ਹੱਲਾ ਪੈਣ ਲੱਗਿਆ।
ਹੂੰ।
ਇੱਕ ਮੁੰਡਾ ਕਹਿੰਦਾ ਵੀ ਮਾਰ ਮਰਾਈ, ਸਾਡੇ ਲਵੇ ਪਿੰਡ ਪੈਂਦਾ, ਉੱਥੇ ਲੱਗ ਗਏ ਪਾਣ ਬਰਛਾ ਬਰਛਾ ਨਾਲ।
ਹੂੰ। ਹੂੰ। ਹੂੰ।
ਅਸੀਂ ਜ਼ਿਮੀਂਦਾਰਾਂ ਦਾ, ਉਹ ਮੇਰੀ ਗੋਦੀ ਜਿਹੜੀ ਮੇਰੀ ਗੋਦੀ 'ਚ ਇਹਨੇ ਕਹਿੰਦੇ ਚਾਰ ਦਿਨ ਕੱਟੇ, ਚਾਰ ਦਿਨ ਕੱਟੇ ਉਹਨਾਂ ਦੇ ਕੁੜੀਆਂ ਕੁੜੀਆਂ ਤੀਆਂ, ਚਾਰ ਦਿਨ ਰਖਾਇਆ ਦਾ।
ਹੂੰ। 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 ਹੂੰ।
ਤੇ ਮੇਰਾ ਬਹੁਤ, ਮੇਰਾ ਪਰਿਵਾਰ ਮੈਨੂੰ ਬਹੁਤ ਅੱਛਾ।
ਠੀਕ ਹੈ।
ਹੁਣ ਮੈਂ ਤੁਹਾਨੂੰ ਦੱਸਦੀ ਨਹੀਂ ਸੀ, ਸੱਤ ਵਜੇ ਮੈਂ ਕੱਲੀ ਨੂੰ ਆਈ। ਆ ਜੁਮਾ ਹੁੰਦਾ ਮੁਸਲਮਾਨਾਂ ਵਾਸਤੇ, ਮੇਰੀ ਮਾਂ ਕੁਰਾਨ ਸ਼ਰੀਫ ਪੜ੍ਹੀ ਵੀ ਸਾਡਾ ਰਹਾਨ ਪਈ ਤੇ ਅਸੀਂ ਕਾਜ਼ੀਆਂ ਦੀ ਧੀਆਂ।
ਹੂੰ। ਹਾਂ। ਹੂੰ। ਹੂੰ। ਹੂੰ।
ਅੱਛਾ,
ਭਾਰਤੀ ਚੋਣ ਕਮਿਸ਼ਨ ਦੁਆਰਾ ਚੋਣਾਂ ਦੇ ਵਿੱਚ ਜਿਹੜੇ ਅੰਕੜੇ ਪੇਸ਼ ਕੀਤੇ ਗਏ ਨੇ, ਪੰਜਾਬ ਦੇ ਵਿੱਚ ਢਾਈ ਸੌ ਤੋਂ ਵਧੇਰੇ ਉਹ ਭਾਗਾਂ ਵਾਲੀਆਂ ਰੂਹਾਂ ਨੇ ਜਿਨ੍ਹਾਂ ਦੀ ਉਮਰ ਇੱਕ ਸੌ ਦਸ ਸਾਲ ਤੋਂ ਇੱਕ ਸੌ ਪੱਚੀ ਸਾਲ ਦੇ ਵਿੱਚ ਹੈ।
ਹਾਂ
ਉਹਨਾਂ ਭਾਗਾਂ ਵਾਲਿਆਂ ਦੇ ਵਿੱਚ ਹੀ ਬੇਬੇ ਨਸੀਬੋ ਹੈ, ਜਿਹੜੇ ਸਾਡੇ ਕੋਲ ਇਸ ਟਾਈਮ ਬੈਠੇ ਹੋਏ ਨੇ, ਤੇ ਇਹਨਾਂ ਦੇ ਨਾਲ ਹੀ ਇਹਨਾਂ ਦੀਆਂ ਧੀਆਂ, ਅੱਗੇ ਧੀਆਂ ਦੇ ਬੱਚੇ, ਇਹਨਾਂ ਦੇ ਭਰਾ ਦੇ ਬੱਚੇ, ਮਤਲਬ ਇਹਨਾਂ ਦੀਆਂ ਨੌ ਬੇਟੀਆਂ ਨੇ, ਮਾਤਾ ਦੀਆਂ ਨੌ ਬੇਟੀਆਂ ਨੇ ਮਾਤਾ ਨਸੀਬੋ ਜੀ ਦੀਆਂ।
ਹਾਂ ਹਾਂ।
ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ, ਇਹ ਖਾਣਾ ਪੀਣਾ ਕੀ ਖਾਂਦੇ ਨੇ, ਇਸ ਤੋਂ ਇਲਾਵਾ ਜਦੋਂ ਹੱਲੇ ਪਏ ਸਨ ਉਹਨਾਂ ਦਿਨਾਂ ਦੇ ਦੌਰਾਨ ਇਹਨਾਂ ਦੀ ਕਿਸੇ ਨੇ ਮਦਦ ਕੀਤੀ ਜਾਂ ਇਹਨਾਂ ਦਾ ਕੋਈ ਨੁਕਸਾਨ ਹੋਇਆ ਸੀ, ਇਹਨਾਂ ਦੇ ਜਿਹੜੇ ਅਹ, ਪਤੀ ਸਨ ਉਹ ਕੀ ਕੰਮਕਾਜ ਕਰਦੇ ਸਨ, ਜਿਹੜਾ ਇਹਨਾਂ ਦੇ ਅੱਬਾ ਜੀ ਸਨ, ਇਹਨਾਂ ਦੇ ਪਿਤਾ ਜੀ, ਉਹ ਕੀ ਕੰਮਕਾਰ ਕਰਦੇ ਸਨ। ਆਪਾਂ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਬੇਬੇ ਨਸੀਬੋ ਹੋਣਾ ਨਾਲ। ਅਹ, ਬੇਬੇ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ
ਬੇਬੇ, ਮੇਰਾ ਨਾਮ ਹੈ ਸਾਹਿਬ ਸਿੰਘ ਵਿਰਕ ਤੇ ਮੈਂ ਨਾਭੇ ਤੋਂ ਆਇਆ ਵਾਂ।
ਅੱਛਾ ਜੀ, ਅੱਛਾ ਜੀ,
ਹਾਂ ਹਾਂ, ਤੇ ਬੇਬੇ ਅੱਜ ਤੁਹਾਡੇ ਨਾਲ ਨਾ ਦਿਲ ਦੀਆਂ ਗੱਲਾਂ ਕਰਨੀਆਂ ਨੇ ਸਾਨੂੰ।
ਕਰ ਲਓ ਜੀ ਕਰ, ਜਿੰਨੀ ਜਿੰਨੀਆਂ ਸਾਡੇ ਨਾਲ ਹੋਈਆਂ ਨੇ ਸਭ ਮੇਰੇ ਯਾਦ ਨੇ, ਭੁੱਲੀਆਂ ਨਹੀਂ ਮੈਂ।
ਹਾਂ। ਅੱਛਾ,
ਜਦ ਇਹ ਆਏ ਨੇ ਸੁਥਣੀਆਂ ਵਾਲੇ,
ਪਹਿਲਾਂ ਤੁਸੀਂ ਇਹ ਦੱਸੋ।
ਸਾਡਾ ਜੇਠ ਕਹਿੰਦਾ ਹੁੰਦਾ ਵੀ ਇਹ ਆਪਾਂ ਨੂੰ ਮਾਰਨੇ ਨੂੰ ਆਏ ਨੇ ਮੁਸਲਮਾਨਾਂ ਨੂੰ। ਸਾਡਾ ਜੇਠ ਬਲਦਾਂ ਦੇ ਖੁਰੀਆਂ ਲਾਉਂਦਾ ਤਾਂ ਖੁਰੀਆਂ ਸਿੱਖਣੀਆਂ, ਉਹਨਾਂ ਨੇ ਆ ਕੇ ਸਾਡੇ ਕੋਲ ਪਾਣੀ ਧਾਣੀ ਪੀਣਾ ਇਹਨਾਂ ਨੇ ਬਾਰੀਆਂ ਨੇ।
ਹਾਂ। ਹੂੰ। ਹੂੰ।
ਉਹ ਕਹਿੰਦਾ ਹੁੰਦਾ ਇਹ ਸਾਨੂੰ ਮਾਰਨ ਆਏ ਨੇ। ਮੇਰੇ ਲਵੇ ਦੇ ਗੁਆਂਢਣਾਂ ਨੇ ਕਹਿਣਾ ਕਿ ਕਹਿੰਦਾ ਸਾਨੂੰ ਮਾਰਨ।
ਹੂੰ।
ਮੇਰਾ ਜੇਠ ਅੱਜ ਸਾਡਾ ਘਰ ਤਾਂ ਪੰਜ ਮੇਰੇ ਜੇਠ ਦੇ ਮੁੰਡੇ, ਮੇਰੇ ਜੇਠ ਸਾਰੇ ਇਹਨਾਂ ਨੇ ਫਿਰ ਅੰਦਰ ਲਾ ਕੇ ਮੇਰੇ ਸਾਰਾ ਟੱਬਰ ਮਾਰ, ਮੇਰੇ ਜੇਠ ਦਾ ਸਾਰਾ ਟੱਬਰ ਮਾਰ ਹੱਲੇ 'ਚ ਵਾਰੀਆਂ ਇਹਨਾਂ ਨੇ ਜਿਹੜੇ ਬਾਹਰ ਤੇ ਆਏ ਤੇ ਇਹਨਾਂ ਨੇ ਮਾਰਤਾ ਮੇਰਾ ਸਾਰਾ ਟੱਬਰ ਇਹਨਾਂ ਨੇ ਮਾਰੇ ਜਿਹੜੇ ਆਏ ਹੁਣ ਫਿਰਦੇ ਨੇ ਬੰਦੂਕਾਂ ਨਾਲ।
ਅੱਛਾ, ਕਿਹਨਾਂ ਨੇ ਮਾਰਿਆ ਸੀ
ਪਟਿਆਲੇ 'ਚ ਹੱਲਾ ਪਿਆ ਤੇ ਪਟਿਆਲੇ 'ਚ ਹੱਲਾ, ਪਟਿਆਲੇ 'ਚ ਲੁਕ ਗਿਆ ਤਾਂ ਮੇਰਾ ਜੇਠ ਜਾ ਕੇ।
ਜੀ?
ਇੰਨਾ ਸਾਡਾ ਘਰ ਤਾਂ ਅੱਜ ਕੁੰਡਾ ਲਾ ਦੇ ਅੰਦਰ ਹੀ ਮਾਰ ਮਾਰ ਕੇ।
ਹੂੰ।
ਪੰਜ ਨੇ, ਪੰਜ ਤੇ ਮੇਰੇ ਜੇਠ ਦੇ ਪੰਜ, ਮੇਰੇ ਜੇਠ ਦੇ ਪੰਜ, ਮੇਰਾ ਜੇਠ ਵਿਆਹ ਹੈ ਵਾ ਤਾਂ ਉਹਨੂੰ ਨਾਲ ਲਿਆਈ, ਦਸ ਜੀ ਇੱਕ ਨੇ ਮਾਰੇ।
ਹੂੰ।
ਫਿਰ ਬਸ
ਤੁਹਾਡੇ ਜੇਠ ਨੂੰ ਵੀ ਮਾਰਤਾ, ਉਹਦੇ ਪੰਜੇ ਪੁੱਤਰ ਵੀ, ਅੱਗੇ ਉਹਨਾਂ ਦੇ ਪੰਜ ਜੀ ਵੀ ਜਿਹੜੇ ਨੇ ਉਹ ਸਾਰੇ ਮਾਰਤੇ ਹੱਲਿਆਂ 'ਚ।
ਉਹ ਸਾਰੇ ਮਾਰ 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 ਕੇ ਗਏ ਤੇ।
ਤੇ ਬੇਬੇ, ਜਦੋਂ ਹੱਲੇ ਪਏ ਨੇ ਤੁਹਾਡੀਆਂ ਉਸ ਟਾਈਮ ਕਿੰਨੇ ਬੱਚੇ ਮਰ ਗਏ ਸੀ ਪਹਿਲਾਂ ਹੋ ਕੇ, ਜਿਹੜੇ ਤੁਸੀਂ ਦੱਸੇ ਨੇ ਸਾਨੂੰ?
ਹਾਂ, ਦੋਏ ਮਰੇ ਨੇ ਕੁੜੀਆਂ, ਦੋਏ ਦੋਏ ਮਰ ਗਈਆਂ ਨੇ।
ਅੱਛਾ, ਦੋ ਮਰ ਗਏ ਪਹਿਲਾਂ, ਠੀਕ ਹੈ। ਫਿਰ ਹੱਲਿਆਂ ਵੇਲੇ ਜਿਹੜੀ ਵੱਡੀ ਕੁੜੀ ਹੋਈ ਹੈ, ਹੋਰ ਤੁਹਾਡੀਆਂ ਕਿੰਨੀਆਂ ਕੁੜੀਆਂ ਨੇ ਕੁੱਲ ਹੁਣ?
ਹਾਂ, ਦੋਏ। ਹਾਂ ਹਾਂ, ਹੁਣ ਸਾਰੀਆਂ ਨੌ ਨੇ ਮੇਰੇ ਕੋਲ।
ਅੱਛਾ, ਤੁਹਾਡੀਆਂ ਨੌ ਧੀਆਂ ਨੇ, ਪੁੱਤਰ ਹੈਗਾ?
ਹਾਂ, ਨੌ, ਹਾਂ, ਨੌ ਧੀਆਂ। ਪੁੱਤਰ ਆਹੀ ਆ ਜਿਹੜਾ ਹੁਣ ਬੜਿਆ ਮੇਰੇ ਘਰ,
ਹੈ ਨਹੀਂ ਕਹਿ ਕਹਿ ਹੈ ਨਹੀਂ।
ਠੀਕ
ਲਾਲ ਲਾਲ ਆ ਉਹਦੇ ਨਾਂ ਪੁੱਤਰ ਆ।
ਠੀਕ ਹੈ, ਜਾਣੀ ਤੁਸੀਂ ਆਪਣੇ ਜਵਾਈ ਤੁਹਾਡੇ ਜਿਹੜੇ ਨੇ ਉਹ ਉਹਨਾਂ ਨੂੰ ਤੁਸੀਂ ਆਪਣੇ ਪੁੱਤਰ ਸਮਝਦੇ ਹੋ, ਪੁੱਤਰਾਂ ਤੋਂ ਵੱਧ ਪਿਆਰ ਕਰਦੇ ਹੋ, ਤੁਹਾਡੀ ਸੇਵਾ ਕਰਦੇ ਨੇ?
ਹਾਂ ਹਾਂ ਹਾਂ, ਪੁੱਤ, ਹਾਂ, ਬੜੀ ਬਹੁਤ ਬਹੁਤ ਸੇਵਾ ਕਰ ਬੈਠੇ ਜਿਹੜੇ, ਬਹੁਤ ਸੇਵਾ, ਮੇਰੀ ਸੇਵਾ ਬਹੁਤ।
ਹੂੰ ਜੀ
ਸੱਤ ਵਜੇ ਤੋਂ ਪਹਿਲਾਂ ਮੈਨੂੰ ਨਲਾਓ, ਆਪਾਂ ਜਮਾਂ ਨਹਾਉਂਦੇ ਹਾਂ, ਜਮਾਂ ਦੇ ਸੱਤ ਵਜੇ ਜਮਾਂ ਨਹਾਉਣਾ ਨਾ, ਮੇਰੀ ਸੇਵਾ ਬਹੁਤ ਕਰਦੀ ਸੁੱਤੇ।
ਜੀ ਹਾਂ। ਅੱਛਾ ਬੇਬੇ ਜੀ, ਤੁਸੀਂ ਖਾਂਦੇ ਕੀ ਕੀ ਸੀ ਜਦ ਤੁਸੀਂ ਜਵਾਨ ਸੀ?
ਜਵਾਨ ਤਾਂ ਹੁਣ ਤੁਸੀਂ ਜਾਣਦੇ ਹੋ, ਹੁਣ ਜਿਹੜੀ ਚੀਜ਼ ਮਿਲ ਗਈ ਖਾ ਲਈ।
ਲੈ, ਮੈਨੂੰ ਹੁਣ ਪਤਾ ਹੀ ਕੋਈ ਨਹੀਂ ਹੈਗਾ ਵੀ ਉਦੋਂ ਤੁਸੀਂ ਕੀ ਖਾਂਦੇ ਸੋ ਤੇ।
ਮੈਂ ਕਿਹਾ ਸਾਡੇ ਬਹੁਤਾ ਉਹ ਨਹੀਂ ਖਾਧਾ, ਅਸੀਂ ਬਹੁਤਾ ਨਹੀਂ ਖਾਧਾ ਮੁਸਲਮਾਨਾਂ ਕਰਕੇ।
ਹਾਂ।
ਅਸੀਂ ਤਾਂ ਆਪਣੀ ਜਿਹੋ ਜਿਹਾ ਹੋਇਆ ਸਾਗ ਰੋਟੀ ਖਾਧੀ, ਫਿਰ ਵੀ ਇਹੋ ਜਿਹਾ ਖਾਧਾ।
ਹਾਂ।
ਸਾਗ ਬਣਾਇਆ ਸਾਡੀ ਮਾਤਾ ਜੀ ਨੇ, ਸਾਗ ਬਣਾਉਂਦੀ ਸੀ।
ਹੂੰ ਹੂੰ
ਇਹ ਮੱਕੀ ਦੀਆਂ ਰੋਟੀਆਂ ਪੱਕਦੀਆਂ ਸੀ, ਸਾਡੇ ਮੱਕੀ ਬਹੁਤ ਹੁੰਦੀ ਸੀ।
ਹੂੰ ਹੂੰ
ਸਾਡਾ ਪਿਤਾ ਜੀ ਮੱਕੀ ਲਿਆਉਂਦਾ, ਆਟਾ ਲਿਆਉਂਦਾ ਤਾਂ ਬਹੁਤ
ਹੂੰ।
ਉੱਚੀ ਬੋਲ।
ਸਾਡੀ ਸੇਵਾ ਬਹੁਤ ਕਰੀ ਸਾਡੀ ਮਾਤਾ। ਅਸੀਂ ਮਾੜੀ ਚੀਜ਼ ਨਹੀਂ ਖਾਧੀ ਜਵਾਨੀ ਪਹਿਰੇ 'ਚ।
ਤੇ ਬੇਬੇ, ਜਿਹੜਾ ਤੁਹਾਡਾ ਅੱਬੂ ਸਨ ਉਹ ਕੰਮ ਕੀ ਕਰਦੇ ਸਨ?
ਉਹ ਚੌਂਕੀਦਾਰਾ ਤਾਂ ਮੈਂ ਤੁਹਾਨੂੰ ਦੱਸਿਆ ਨਹੀਂ ਵੀ ਮੂਹੇ ਪਰ ਦਾ ਚੌਂਕੀਦਾਰਾ ਰਿਹਾ ਉਹ,
ਕਿੱਥ ਕਿੱਥੋਂ ਦਾ?
ਮੂਹੇ ਪਰ ਥਾਣੇ ਦਾ ਚੌਂਕੀਦਾਰਾ ਰਿਹਾ।
ਅੱਛਾ, ਠੀਕ
ਫਿਰ ਉਹ ਮਰ ਗਿਆ ਤਾ, ਮਰ ਗਿਆ ਤਾ।
ਠੀਕ ਹੈ। ਹਾਂ, ਤੇ ਤੁਹਾਡੀ ਬੇਬੇ ਜਿਹੜੀ ਹੈ ਉਹ ਉਹਨਾਂ ਦਾ ਨਾਮ ਕੀ ਸੀ?
ਉਹਨਾਂ ਦੇ ਨਿਆਣੇ ਨਹੀਂ ਤੇ ਬਾਅਦ 'ਚ ਤੇ ਮੇਰੀ ਨਾਨੀ।
ਹਾਂ।
ਤਿੰਨ ਭਾਈ ਤੇ ਸਾਡੇ, ਇੱਕੋ ਭਾਈ ਤਾਂ ਮੇਰੀ ਸਾਡੀ ਮਾਂ ਦੇ ਇੱਕੋ ਹੀ ਭਾਈ ਤਾਂ, ਉਹਦੇ ਨਾਲ ਬਲੀਆ ਖਾਨ ਤਾਂ ਇਹ ਉਹ ਮੇਰੇ ਸਾਡੀ ਨਾਲ
ਅੱਛਾ। ਹਾਂ। ਅੱਛਾ। ਅੱਛਾ।
ਕਹਿੰਦੀ ਮੇਰੇ ਬੱਚੇ ਦੋਏ ਭੈਣ ਭਾਈ ਤੇ ਉਹ
ਹੂੰ। ਅੱਛਾ, ਇਹ ਬੇਬੇ ਨਾਂ ਕਿਹੋ ਜਿਹਾ ਹੈ?
ਝੂਠ
ਇਹ ਪੱਲੇ 'ਚ ਪਾਈ ਤੀ ਵੀ ਵੀ ਬਚਦੇ ਨਹੀਂ ਤੇ
ਅੱਛਾ।
ਇਹ ਦੱਸ।
ਤਾਂ ਕਰਕੇ ਰੱਖਿਆ ਹੋਇਆ ਸੀ ਕਿਸੇ ਨੇ।
ਅੱਛਾ, ਅ, ਅ, ਜਿਹੜੀ ਤੁਹਾਡੀ ਨਾਨੀ, ਇਹਨਾਂ ਦੀ ਬੇਬੇ ਹੋਰਾਂ ਦੀ ਨਾਨੀ ਸਨ ਅੱਗੇ,
ਆਹੋ,
ਹਾਂਜੀ।
ਤੁਸੀਂ ਦੱਸ।
ਉਹ ਬਚਦੇ ਨਹੀਂ ਹੁੰਦੇ ਸੀ ਪਹਿਲਾਂ ਬੱਚੇ, ਤਾਂ ਕਰਕੇ ਚ ਪਾ ਦਿੰਦੇ ਸੀ ਪਹਿਲਾਂ।
ਅੱਛਾ।
ਹਾਂ ਹਾਂ।
ਅੱਛਾ, ਠੀਕ ਹੈ ਵੀ।
ਤੇ ਉਹਦੇ ਫਿਰ ਦ- ਦਾਣੇ ਦੇ ਕੇ ਉਹ ਤੋਂ ਤਾਂ ਲੈ ਲੈਂਦੇ ਤੇ ਜੀ ਵਾਪਸ, ਫਿਰ ਉਹ ਦਿੰਦੇ ਹੁੰਦੇ ਤੇ।
ਅੱਛਾ ਜੀ। ਸੋ ਅ, ਦੋਸਤੋ, ਜਿਹੜੀ ਅਸੀਂ ਅ, ਗੱਲ ਵਿੱਚ ਬੇਬੇ ਹੁਣੀ ਦੱਸ ਰਹੇ ਨੇ, ਇੱਕ ਪੁਰਾਣੇ ਸੱਭਿਆਚਾਰ ਦੀ, ਉਹ ਉਸ ਵਕਤ ਦੇ ਰੀਤੀ ਰਿਵਾਜਾਂ ਦੀ ਗੱਲ ਹੈ। ਕੋਈ ਵੀ ਇਸ ਨੂੰ ਜਾਤ ਪਾਤ ਨਾਲ ਨਾ ਜੋੜੇ, ਨਾ ਹੀ ਸਾਡੀ ਕੋਈ ਇਸ ਤਰ੍ਹਾਂ ਦੀ ਮਨੋਦਸ਼ਾ ਹੈ ਕਿ ਅਸੀਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈਏ। ਜੋ ਵੱਡੇ ਮਾਤਾ ਜੀ ਬੈਠੇ ਨੇ, ਜੋ ਦੱਸ ਰਹੇ ਨੇ, ਅਸੀਂ ਉਹੀ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ ਕਿ ਜਿਹੜੀ ਔਲਾਦ ਨਹੀਂ ਸੀ ਬਚਦੀ ਹੁੰਦੀ, ਉਸ ਨੂੰ ਇਸ ਤਰ੍ਹਾਂ ਦੂਸਰਿਆਂ ਦੇ ਪੱਲੇ ਪਾ ਦਿੱਤਾ ਜਾਂਦਾ ਸੀ, ਫਿਰ ਉਸ ਨੂੰ ਦਾਣੇ ਦੇ ਕੇ ਉਹ ਔਲਾਦ ਉਸ ਤੋਂ ਵਾਪਸ ਲੈ ਲਈ ਜਾਂਦੀ ਸੀ ਤਾਂ ਕਿ ਔਲਾਦ ਬਚੀ ਰਵੇ। ਬੇਬੇ, ਜਿਹੜਾ ਤੁਹਾਡਾ ਪ੍ਰਾਹੁਣਾ ਸੀ ਉਹਦਾ ਨਾਂ ਕੀ ਸੀ?
ਇਬਰਾਹੀਮ ਤਾਂ ਜੀ।
ਇਬਰਾਹੀਮ ਜੀ।
ਹਾਂ ਜੀ, ਇਬਰਾਹੀਮ ਤਾਂ।
ਠੀਕ ਹੈ, ਉਹ ਕੰਮ ਕੀ ਕਰਦੇ ਸਨ?
ਉਹ ਕੰਮ ਭੇਡਾਂ ਬੱਕਰੀਆਂ ਬਹੁਤ ਰੱਖੀਆਂ, ਫਿਰ ਬਲਦਾਂ ਦੇ ਖੁਰੀਆਂ ਲਾਈਆਂ, ਸਿੱਖਿਆ ਬਲਦਾਂ ਦੇ ਖੁਰੀਆਂ ਸਿੱਖਿਆ, ਬਲਦਾਂ ਦੇ ਖੁਰੀਆਂ ਬਹੁਤ ਲਾਈਆਂ, ਭੇਡਾਂ ਬੱਕਰੀਆਂ ਵੀ ਰੱਖੀਆਂ, ਖੁਰੀਆਂ ਵੀ ਲਾਈਆਂ।
ਅ- ਅ- ਅੱਛਾ। ਅੱਛਾ। ਹਾਂ। ਠੀਕ ਹੈ।
ਬਹੁਤ ਐਸ਼ ਕਰੀ ਹੈ, ਗਰੀਬੀ ਨਹੀਂ ਕੱਟੀ ਮੈਂ ਨਾ, ਐਸ਼ ਕਰੀ ਹੈ।
ਹਾਂ।
ਮੇਰੇ ਕੁੜੀਆਂ ਹੋਈ ਗਈਆਂ, ਕੁੜੀਆਂ ਹੋਈਆਂ ਨੇ, ਪਹਿਲਾਂ ਸਮਾਨ ਰੱਖਣਾ ਲਿਆ ਕੇ, ਫਿਰ ਨੌ ਦਿਨ ਦੀ ਦਸ ਦਿਨ ਦੀ ਹੋ ਗਈ, ਪੰਜ ਕਿੱਲੋ ਘੀ ਵਾਲਾ ਦੇਣਾ।
ਹਾਂ। ਹਾਂ। ਹਾਂ।
ਉਹਦੀ ਭੈਣ ਰਹਿੰਦੀ ਉਰੇ, ਉਹਦੀ ਭੈਣ ਰਹਿੰਦੀ, ਕੁੜੀਆਂ ਨਿਆਣੀਆਂ ਤੇ ਪੰਜ ਕਿੱਲੋ ਘੀ ਦੀ ਪੰਜੀਰੀ ਕਰਨੀ।
ਜੀ। ਹਾਂ। ਹੂੰ।
ਆਈ ਨਹੀਂ ਉਹਨੇ ਐਂ ਕਦੇ ਕਿਹਾ ਤਾਂ ਵੀ ਤੇਰੇ ਕੁੜੀਆਂ ਹੁੰਦੀਆਂ ਨਾ, ਬੜਾ ਐਸ਼ ਨਾਲ ਕੁੜੀਆਂ।
ਨਹੀਂ ਬੇਬੇ, ਅ, ਤੁਹਾਡੇ ਬੱਕਰੀਆਂ ਭੇਡਾਂ ਤੁਸੀਂ ਪਾਲਦੇ ਤੇ ਨੌ ਤੁਹਾਡੀਆਂ ਧੀਆਂ ਸਹੀ ਸਲਾਮਤ ਨੇ, ਦੁੱਧਾਂ ਪੋਤਿਆਂ ਵਾਲੀਆਂ, ਪੋ- ਪੜੋਤੜਿਆਂ ਵਾਲੀਆਂ, ਦੋਹਤਿਆਂ ਵਾਲੀਆਂ ਨੇ।
ਹਾਂ ਹਾਂ ਆਏ ਹਾਂ, ਦੋਤੇ ਵਾਲੀਆਂ।
ਤੁਸੀਂ ਕਹਿੰਦੇ ਹੋ ਅਸੀਂ ਖੁਸ਼ ਹੋ ਕੇ ਪੂਰੀ ਜ਼ਿੰਦਗੀ ਲੰਘਾਉਂਦੇ ਸੀ।
ਹਾਂ ਹਾਂ,
ਜਿਹੜੀਆਂ ਹੁਣ ਕੁੜੀਆਂ ਨੇ ਜਾਂ ਜਨਾਨੀਆਂ ਨੇ, ਹੁਣ ਦੀਆਂ ਜਨਾਨੀਆਂ ਬੰਦੇ ਕਹਿ ਲਈਏ, ਹੁਣ ਦਾ ਲੋਕ ਨੇ, ਇਹ ਤਾਂ ਕਹਿੰਦੇ ਸਾਡਾ ਇੱਕ ਇੱਕ ਹੀ ਬਹੁਤ ਹੈ, ਫਿਰ ਬਾਅਦ ਚ ਚੀਕਾਂ ਮਾਰਦੇ ਨੇ, ਕਹਿੰਦੇ ਗੁਜ਼ਾਰਾ ਨਹੀਂ ਹੁੰਦਾ।
ਵਾਹ
ਤੁਸੀਂ ਨੌ ਨੂੰ ਪਾਲੀ ਜਾਂਦੇ ਸੀ।
ਵਾਹ, ਬਹੁਤ ਪਾਲੀਆਂ ਸੀ ਨਾ ਵਾਹੇ ਨਹੀਂ ਤਾਂ ਲਾ ਕੇ ਪਾਲੀ।
ਹਾਂ।
ਅਸੀਂ ਗਰੀਬੀ ਨਹੀਂ ਕੱਟੀ ਵੀ ਨਾ ਹੋ ਗਈ ਨਾ।
ਨਾਲੇ ਬੇਬੇ ਤੁਸੀਂ ਗਰੀਬੀ ਨਹੀਂ ਕੱਟੀ, ਨਾਲੇ ਭੇਡਾਂ ਬੱਕਰੀਆਂ ਸਨ।
ਉਹ ਰੱਖੀਆਂ ਚਾਰੀਆਂ ਨੇ ਬੱਕਰੀਆਂ ਭੇਡਾਂ।
ਪੈਲੀ ਪੂਲੀ ਹੈਗੀ ਸੀ ਤੁਹਾਡੇ ਕੋਲ?
ਹੈਂ?
ਪੈਲੀ ਹੈਗੀ ਸੀ ਤੁਹਾਡੇ ਕੋਲ?
ਨਹੀਂ, ਅਸੀਂ ਤਾਂ ਰੂੰ ਕਰਦੇ,
ਜ਼ਮੀਨ ਹੈਗੀ ਸੀ ਤੁਹਾਡੇ ਕੋਲ? ਮਜ਼ਦੂਰੀ ਕਰਦੇ ਸੀ, ਰੂੰ ਕੱਤਦੇ ਤੁਸੀਂ, ਪੇਂਜੇ ਸੋ ਪੇਂਜੇ।
ਰੂੰ ਕਰਦੇ। ਹਾਂ, ਪਿੰਜੇ ਪਿੰਜੇ ਹੁੰਦੇ, ਪਿੰਜਦੇ ਤੇ ਰੂੰ ਪਿੰਜਦੇ ਦੋਨੋਂ।
ਹਾਂ, ਰੂੰ ਪਿੰਜਦੇ ਤੇ ਤੁਸੀਂ। ਠੀਕ ਹੈ। ਬੇਬੇ, ਕਿੰਨਾ ਕੁ ਰੂੰ ਪਿੰਜ ਲੈਂਦੀ ਹੁੰਦੀ ਸੀ ਤੂੰ?
ਹਾਂ ਲਾ ਹੈਂ ਠੀਕ ਹੈ।
ਕਿੰਨਾ ਕੁ ਰੂੰ ਪਿੰਜ ਲੈਂਦੇ ਹੁੰਦੇ ਸੋ ਤੁਸੀਂ?
ਕਿੰਨੀ ਰਜਾਈਆਂ ਭਰ ਦਿੰਦੇ ਤੇ ਦਿਨ ਚ ਨੂੰ?
ਅਸੀਂ ਸਾਡੇ ਇੰਜਣ ਲਾਇਆ ਵਾ ਹੁੰਦਾ ਤਾਂ ਪੰਜ ਰਜਾਈਆਂ ਰੋਜ਼ ਦੀਆਂ ਤਾਂ ਸਾਡੇ
ਹਾਂ। ਅੱਛਾ, ਪੰਜ ਰਜਾਈਆਂ ਭਰ ਦਿੰਦੀ ਸੀ।
ਭਰਦੇ ਤੇ ਰੋਜ਼ ਦੇ। ਉਰੇ ਪਿੰਡ ਪੈਂਦਾ ਲੱਗ,
ਠੀਕ ਹੈ। ਤੇਰੇ ਨਾਲ ਤੇਰੇ ਨਾਲ ਕੋਈ ਲੱਗਦਾ ਹੁੰਦਾ ਸੀ ਰੂ ਰਜਾਈਆਂ ਪਿੰਜਣ?
ਉਹ ਉਹਨਾਂ ਨੌਕਰ ਰੱਖਦੇ ਤੇ ਮੁੰਡਾ ਰੱਖਦੇ ਤੇ ਨਾਲ।
ਅੱਛਾ ਬੇਬੇ, ਤੂੰ ਨੌਕਰ ਵੀ ਰੱਖੇ ਹੋਏ ਤੇ?
ਹਾਂ, ਨੌਕਰ ਰੱਖਦੀ ਤੀ ਮੈਂ, ਨੌਕਰ ਰੱਖਦੀ ਤੀ, ਨੌਕਰ ਰੱਖਦੀ ਤੀ ਮੈਂ, ਨੌਕਰ ਰੱਖਦੀ।
ਠੀਕ ਹੈ। ਹਾਂ, ਠੀਕ ਹੈ। ਤੇ ਬੇਬੇ, ਕਦੇ ਕਿਸੇ ਤੇਰੀ ਕੁੜੀ ਨੇ ਇਹ ਨਹੀਂ ਕਿਹਾ ਵੀ ਤੂੰ ਤਾਂ ਊਂ ਹੀ ਅ, ਪੰਗਾ ਪਾਈ ਰੱਖਦੀ ਆ, ਘੜੀ ਘੜੀ ਚੀਜ਼ਾਂ ਮੰਗੀ ਜਾਂਦੀ, ਅਸੀਂ ਤੇਰੀ ਸੇਵਾ ਕਿਵੇਂ ਕਰੀਏ?
ਹਾਂ, ਨਹੀਂ ਕਰੇ ਬੜੀ ਮੇਰੀ ਸੇਵਾ ਨੇ ਬਹੁਤ, ਮੈਨੂੰ ਨਹੀਂ ਕੋਈ ਕਹਿੰਦੀ ਵੀ ਨਾ।
ਕਰਦੀਆਂ ਨੇ ਸੇਵਾ? ਹਾਂ। ਠੀਕ ਹੈ।
ਮੇਰਾ ਬਹੁਤ, ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਮੇਰਾ ਬਹੁਤ, ਮੇਰਾ ਪਰਿਵਾਰ ਮੈਨੂੰ ਬਹੁਤ ਅੱਛਾ।
ਹਾਂ। ਠੀਕ ਹੈ।
ਹੁਣ ਮੈਂ ਤੁਹਾਨੂੰ ਦੱਸਦੀ ਨਹੀਂ ਵੀ ਸੱਤ ਵਜੇ ਮੈਂ ਕੱਦੀ ਨਾ ਆਈ ਆ ਜੁਮਾ ਹੁੰਦਾ ਮੁਸਲਮਾਨਾਂ ਵਾਸਤੇ।
ਹੂੰ। ਹਾਂ।
ਮੇਰੀ ਮਾਂ ਕੁਰਾਨ ਸ਼ਰੀਫ ਪੜ੍ਹੀ ਵੀ ਸਾਡਾ ਰਹਾਨ ਪਈ ਜੇ ਤੇ ਅਸੀਂ ਕਾਜ਼ੀਆਂ ਦੀ ਧੀਆਂ, ਸੱਤ ਵਜੇ ਜੁਮਾ ਪੜ੍ਹਨਾ, ਸੱਤ ਵਜੇ ਲੜਕੀ ਤੜਕੀ ਸਾਡੇ ਸਿਰ ਨਾਲ ਜੁਮਾ ਕੱਲ੍ਹ ਜੁਮਾ ਜੁਮੇ ਨੂੰ ਸਿਰ ਲਾਉਣਾ।
ਹਾਂ। ਹੂੰ। ਹੂੰ। ਹੂੰ ਹੂੰ
ਮੇਰੇ ਕੋਈ ਨਹੀਂ ਐ ਕਹਿੰਦੀ ਵੀ ਅਸੀਂ ਐ ਨਹੀਂ ਕਰਦੇ ਨਾ।
ਜੀ ਜੀ।
ਸਭ ਮੇਰਾ ਪਰਿਵਾਰ ਮੇਰਾ
ਉੱਚੀ ਬੋਲ ਜੀ, ਮੈਂ ਘਰਾਂ ਕੜਕਦੀ ਆ।
ਕੋਈ ਨਹੀਂ ਕੋਈ
ਪਰਿਵਾਰ ਦੇਖੋ ਕਿੰਨਾ, ਮੇਰਾ ਪਰਿਵਾਰ ਦੇ ਸਭ ਜਿਹੜਾ ਮੇਰਾ ਪੁੱਤ ਹੈ, ਜਮਾਈ ਨਹੀਂ ਮੈਂ ਕਹਿੰਦੀ, ਮੇਰਾ ਪੁੱਤ ਹੈ।
ਜੀ। ਹੂੰ ਹਾਂ, ਤੁਸੀਂ ਆਪਣੇ ਜਵਾਈਆਂ ਨੂੰ ਪੁੱਤਾਂ ਤੋਂ ਵੱਧ ਕੇ ਪਿਆਰ ਕਰਦੇ ਹੋ।
ਹਾਂ, ਕਰ ਮੇਰੇ ਸਾਰੇ ਜਮਾਈ ਜਿੰਨੇ, ਹਾਂ, ਮੇਰੇ ਸਾਰੇ ਨਾ ਠੀਕ ਨੇ ਮੈਂ।
ਨਸੀਬੋ ਬੇਬੇ, ਆ ਤੇਰੀ ਕੁੜੀ ਬਹੁਤ ਬੋਲੀ ਜਾ ਰਹੀ ਹੈ, ਕਹਿੰਦੀ ਤੂੰ ਜਿਵੇਂ ਘਰੇ ਗੜਕਦੀ ਆ ਪੂਰੀ, ਅੱਜ ਉਸ ਤਰ੍ਹਾਂ ਬੋਲਦੀ ਨਹੀਂ।
ਐਨ ਬੋਲ ਗੜਕ ਕੇ।
ਅੱਛਾ, ਇਹ ਮੈਨੂੰ ਕਹਿ ਦਿੰਦੇ, ਬੇਬੇ ਤੂੰ ਐਂ ਕਰਦੀ ਆਂ।
ਹਾਂ ਹਾਂ
ਮੈਂ ਇਹ ਮੇਰੀ ਸੇਵਾ ਕਰਦੇ ਆ, ਮੇਰੇ ਸੇਵਾ ਬਹੁਤ ਅੱਛਾ, ਧੰਨਵਾਦ ਆ, ਤੁਸੀਂ ਮੇਰੇ ਕਦਮ ਧਰੇ ਨੇ।
ਨਹੀਂ ਬੇਬੇ, ਉਹ ਕੋਈ ਗੱਲ ਨਹੀਂ, ਸਾਡਾ ਫਰਜ਼ ਹੈ।
ਤੁਸੀਂ ਆ ਗਏ।
ਅੱਛਾ ਬੇਬੇ, ਜਿੱਦੇ ਹੱਲੇ ਪਏ ਨੇ ਉਸ ਟਾਈਮ ਕੋਈ ਅੱਖੀਂ ਦੇਖਿਆ ਤਾਂ ਕੁਛ ਉਸ ਟਾਈਮ ਦਾ ਕੋਈ ਵਾਕਿਆ ਕੋਈ ਯਾਦ ਹੋਵੇ?
ਹਾਂ, ਉਹ ਹੋਲੇ ਬਾਈ ਦਾ ਜਦ ਪੈਣ ਲੱਗਿਆ, ਉਰੀ ਤੀ ਮੈਂ ਆਈ ਵੀ, ਉਰੀ ਤੀ ਆਈ ਵੀ।
ਹੂੰ ਹੂੰ
ਮੇਰੇ ਆ ਖੂਨ ਕੱਢਿਆ ਤਾਂ ਬੰਗਾਲੇ ਨੇ, ਫਿਰ ਮੈਂ ਸੌਰੀ ਨਹੀਂ ਤੀ।
ਹੂੰ ਹੂੰ
ਮੇਰਾ ਆਦਮੀ ਉੱਥੇ ਤਾਂ ਬੰਗਾਲੇ ਨੇ ਸੌਰ ਕੱਢਿਆ, ਫਿਰ ਮੈਨੂੰ ਉਰੇ ਦੋ ਮਹੀਨੇ ਹੋ ਗਏ ਤੇ ਆਈ ਨੂੰ।
ਹੂੰ
ਜਦੋਂ ਮੈਂ ਫਿਰ ਹੱਲਾ ਪੈਣ ਲੱਗਿਆ, ਇੱਕ ਮੁੰਡਾ ਕਹਿੰਦਾ ਵੀ ਮਾਰ ਮਰਾਈ, ਸਾਡੇ ਲਵੇ ਪਿੰਡ ਪੈਂਦਾ, ਉੱਥੇ ਲੱਗ ਗਏ ਪਾਣ ਬਰਛਾ ਬਰਛਾ ਨਾਲ।
ਹੂੰ ਹੂੰ ਹੂੰ
ਅਸੀਂ ਜ਼ਿਮੀਂਦਾਰਾਂ ਦਾ, ਉਹ ਮੇਰੀ ਗੋਦੀ ਜਿਹੜੀ ਮੇਰੀ ਗੋਦੀ 'ਚ ਉਹਨੇ ਕਹਿੰਦੇ ਚਾਰ ਦਿਨ ਕੱਟੇ, ਚਾਰ ਦਿਨ ਕੱਟੇ ਉਹਨਾਂ ਦੇ ਕੁੜੀਆਂ ਕੁੜੀਆਂ ਤੀਆਂ, ਚਾਰ ਦਿਨ ਰਖਾਏ ਉਹਨਾਂ।
ਹੂੰ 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 ਹੂੰ
ਫਿਰ ਜਦ ਸਾਡੇ ਜਿਹੜਾ ਸਰਪੰਚ ਤੋਂ ਸਿ- ਬਾਬਾ ਜੀ, ਫਿਰ ਉਹਨੂੰ ਹੁਕਮ ਆ ਲੱਗਾ, ਫਿਰ ਉਹ ਬੁਲਾਇਆ ਮੇਰੇ ਘਰ ਵਾਲਾ।
ਹੂੰ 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 ਹੂੰ
ਘਰ ਵਾਲਾ ਮੇਰਾ ਰਾਤ ਨੂੰ ਦੋ ਵਜੇ ਆ ਕੇ, ਸਾਡਾ ਘਰ ਖੁੱਲ੍ਹਾ ਹੀ ਪਿਆ ਤਾਂ ਸਾਡੇ ਕੋਲ ਅਸੀਂ ਜੱਟਾਂ ਦੇ ਲੁਕੋਈਆਂ ਵੇ, ਸਾਡੇ ਲਵੇ ਗੁਆਂਢੀ।
ਹੂੰ ਅੱਛਾ, ਤੁਹਾਨੂੰ ਜੱਟਾਂ ਨੇ ਲੁਕੋ ਲਿਆ ਆਪਣੇ ਘਰਾਂ 'ਚ?
ਬਹੁਤ।
ਜਦੋਂ ਹੱਲਾ ਪਿਆ?
ਹਲ ਹੱਲੇ, ਹਾਂ, ਮੈਂ ਤੁਹਾਨੂੰ ਸਮਝ ਇਹ ਚਾਰ ਉਹਦੇ ਚਾਰ ਕੁੜੀਆਂ ਤੇ ਉੱਥੇ ਮੈਂ ਚਾਰ ਦਿਨ ਕੱਟੇ। ਆ ਮੇਰੇ ਹੱਲਾ ਪਾਇਆ, ਚਾਰ ਦਿਨ ਕੱਟੇ ਉਹਦੇ ਆ ਪਾਇਆ।
ਹੂੰ ਹੂੰ
ਚਾਰ ਦਿਨ ਕੱਟੇ ਉਹਨਾਂ ਦੇ ਘਰ, ਕੁੜੀਆਂ ਉੱਥੇ ਖੇਲੀ ਗਈਆਂ।
ਇਹ ਫੁੱਲ ਕਾਹਤੋਂ ਪਾਏ ਇਹ?
ਇਹ ਉਹ ਪਵਾ ਲੈਤਾ।
ਅੱਛਾ ਬੇਬੇ, ਜਿਹੜੀਆਂ ਮੋਰਨੀਆਂ ਪਵਾਈਆਂ ਹੋਈਆਂ ਨੇ, ਇਹ ਕਾਹਤੋਂ ਪਵਾਈਆਂ ਨੇ?
ਮੋਰਦਾ ਨੇ ਤਾਂ ਆ ਤਾਂ ਲੱਗਿਆ ਤਾਂ ਉਰੇ ਪਾਵਣਾ।
ਹਾਂ।
ਉਹਨਾਂ ਜੋਕਾ ਵਰਗ ਮੁੰਡਾ ਕਹਿੰਦਾ।
ਨਹੀਂ, ਜਿਹੜੇ ਇੱਧਰ ਹੈ, ਜਿਹੜੇ ਆਹ ਫੁੱਲ ਪਾਏ ਹੋਏ ਨੇ ਉੱਪਰ।
ਇਹ ਆ ਗਏ, ਅਸੀਂ ਕੁੜੀਆਂ ਤੀਆਂ ਇਹਨਾਂ ਇਹਨਾਂ ਵਰਗੀਆਂ ਕੁੜੀਆਂ ਤੀਆਂ, ਉਹ ਪਾਉਂਦੇ ਤੇ ਜ਼ਿਮੀਂਦਾਰਾਂ ਦੇ ਜ਼ਿਮੀਂਦਾਰਾਂ ਦੀਆਂ ਉਹਨਾਂ ਦੇ ਫੜ ਕੇ ਕਹਿੰਦੀ ਮਾਸ ਬੁਆ ਤੂੰ ਵੀ ਪਾ।
ਮੇਲੇ ਪਵਾ ਵਾ ਤਾਂ ਇਹਨਾਂ ਨੇ।
ਹੋਰ ਕੁੜੀਆਂ ਨੇ ਪਾਤਾ।
ਠੀਕ ਹੈ।
ਹਾਂ, ਚੰਦ ਹੈ ਚੰਦ।
ਠੀਕ ਹੈ, ਠੀਕ ਹੈ।
ਅੱਜ ਉਹਦੇ ਆ ਪਾਉਂਦਾ ਤਾਂ ਮੈਂ ਖੰਨਾ ਮੇਰੀ ਮਾਂ ਨਮਾਜ਼ ਪੜ੍ਹਦੀ ਹੈ, ਮੈਂ ਨਹੀਂ ਕਰਾਂ।
ਹਾਂ।
ਕਹਿੰਦਾ ਬੇਬੇ ਕਰ, ਮੇਰੀ ਮਾਂ ਨੇ, ਸਾਡੀ ਮਾਂ ਨੇ ਦੋ ਦਿਨ ਸੁ- ਕਹਿੰਦੀ ਇਹ ਆਪਣੇ ਅੱਛਾ ਨਹੀਂ ਹੁੰਦਾ, ਤਾਂ ਇਹ ਬਹੁਤ ਚੰਗੀ ਕਰੀ, ਆਪਾਂ ਨਮਾਜ਼ੀ ਬੰਦੇ ਤਾਂ ਆਹ ਕਰਾ ਦੇ।
ਹਾਂ।
ਮੈਂ ਕਿਹਾ ਬੇਬੇ ਹੁਣ ਤਾਂ ਕੁੜੀਆਂ ਨੇ ਉਹਨਾਂ ਨੇ ਰੱਖ
ਠੀਕ ਹੈ, ਜਾਣੀ ਬੇਬੇ ਤੁਹਾਨੂੰ ਬਚਾਉਣ ਖਾਤਰ ਵੀ ਤੁਹਾਡੇ ਤੇ ਕੋਈ ਸ਼ੱਕ ਨਾ ਕਰੇ ਵੀ ਤੁਸੀਂ ਮੁਸਲਮਾਨ ਹੋ, ਇਹ ਤਾਂ ਉਹਨਾਂ ਕੁੜੀਆਂ ਨੇ ਫੜ ਕੇ ਪਾਤਾ ਤੁਹਾਡੇ ਜਿਹੜਾ ਫੁੱਲ ਪਾਤਾ।
ਕਾਤੇ ਕਾਤੇ।
ਹਾਂ। ਅੱਛਾ, ਅ, ਬੇਬੇ ਜੀ ਖਾਂਦੇ ਕੀ ਨੇ? ਜੇ ਤੁ- ਅ, ਤੁਸੀਂ ਜਾਣਦੇ ਹੋ ਬੇਬੇ ਜੀ ਖਾਣਾ ਪੀਣਾ ਕੀ ਕੀ ਪਸੰਦ ਹੈ ਇਹਨਾਂ ਨੂੰ?
ਸਾਰੀ ਖੁਰਾਕ ਪੂਰੀ ਹੈ ਇਹਨਾਂ ਦੀ, ਕੋਈ ਫਲ ਫਰੂਟ ਦੇ ਦਿਓ ਇਹਨਾਂ ਨੂੰ, ਕੋਈ ਸਬਜ਼ੀ ਭਾਜੀ, ਇਹ ਸਾਰਾ ਕੁਝ ਖਾ ਲੈਂਦੇ ਨੇ।
ਹਾਂ।
ਬਸ ਨਹੀਂ ਜੀ ਖਾਂਦੇ।
ਕਾਜੂ ਬਦਾਮ ਸਾਰਾ ਕੁਝ ਖਾ ਲੈਂਦੇ ਨੇ, ਕੁੱਟ ਕੇ ਦੇ ਦਿੰਦੇ ਆ।
ਭਾਜੀ ਨਹੀਂ ਖਾਂਦੀ।
ਇਹ ਰਾਤ ਦਾ ਖਾਣਾ ਕੁਝ ਵੀ ਨਹੀਂ ਖਾਂਦੇ ਹੈਗੇ ਜੀ।
ਅੱਛਾ।
ਇਹ ਤਾਜ਼ਾ ਖਾਂਦੇ ਨੇ ਸਾਰਾ।
ਮਤਲਬ ਹਰ ਵੇਲੇ ਤਾਜ਼ੀ ਚੀਜ਼ ਹੀ ਖਾਣੀ ਹੈ?
ਹਾਂਜੀ, ਖਾਲੀ ਚਾਹ ਨਹੀਂ ਪੀਂਦੇ।
ਤੇ- ਹਾਂ, ਅੱਛਾ, ਚਾਹ ਨਹੀਂ ਪੀਂਦੇ।
ਬਿਸਕੁਟ ਹੋਵੇ ਜਾਂ ਬ੍ਰੈਡ।
ਠੀਕ ਹੈ, ਤੇ ਆਂਡੇ ਮੀਟ ਵਗੈਰਾ?
ਸਾਰਾ ਕੁਝ ਖਾ ਲੈਂਦੇ ਨੇ ਜੀ।
ਠੀਕ ਹੈ, ਆਂਡੇ ਮੀਟ ਵਗੈਰਾ ਜਾਣੀ ਬੇਬੇ ਹੋਰੀ ਖਾਂਦੇ ਨੇ।
ਹਾਂਜੀ।
ਚਾਹ ਦੇ ਨਾਲ ਬਿਸਕੁਟ ਵਗੈਰਾ, ਖਾਲੀ ਕੱਲੀ ਚਾਹ ਨਹੀਂ ਪੀਂਦੇ?
ਨਹੀਂ।
ਤੇ ਰਾਤ ਦਾ ਖਾਣਾ ਬੇਹਾ, ਜਿਹੜਾ ਬੇਹਾ ਖਾਣਾ ਨਹੀਂ ਖਾਂਦੇ?
ਨਹੀਂ, ਫਰਿੱਜ ਦਾ ਖਾਣਾ ਨਹੀਂ ਖਾਂਦੇ ਜੀ ਕੁਝ ਵੀ।
ਅੱਛਾ, ਫਰਿੱਜ ਦਾ ਖਾਣਾ ਵੀ ਨਹੀਂ ਖਾਂਦੇ?
ਨਹੀਂ।
ਠੀਕ ਹੈ।
ਇਹ ਤਾਜ਼ਾ ਖਾਂਦੇ ਨੇ ਸਾਰਾ।
ਠੀਕ ਹੈ।
ਸਬਜ਼ੀ ਤਾਜ਼ੀ ਬਣਦੇ ਆ।
ਠੀਕ।
ਸਵੇਰੇ ਸਬਜ਼ੀ ਬਣਾ ਲਈ ਤਾਂ ਸ਼ਾਮ ਨੂੰ ਨਹੀਂ ਖਾਣੀ ਇਹਨਾਂ ਨੇ ਜੀ, ਜੇ ਸ਼ਾਮ ਨੂੰ ਬਣਾ ਲਈ ਤਾਂ ਸਵੇਰੇ ਨਹੀਂ ਖਾਣੀ।
ਹਾਂ। ਠੀਕ ਹੈ। ਤੇ ਦੋਸਤੋ, ਇੱਕ ਵਾਰੀ ਫੇਰ ਦੱਸ ਦਈਏ ਕਿ ਜਿਹੜੀ ਮਾਤਾ ਜੀ ਉਹਨਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ, ਇੱਕ ਸੌ ਪੰਦਰਾਂ ਤੋਂ ਇੱਕ ਸੌ ਵੀਹ ਸਾਲ ਦੇ ਵਿਚਕਾਰ ਇਹਨਾਂ ਦੀ ਉਮਰ ਹੈ। ਮੈਂ ਇੱਧਰ ਕੈਮਰਾਮੈਨ ਨੂੰ ਕਹਾਂਗਾ ਵੀ ਇੱਧਰ ਥੋੜਾ ਨਾ ਪਰਿਵਾਰ ਦਿਖਾ ਦਿਓ।
ਹਾਂ।
ਇਹ ਬੇਬੇ ਦੀ ਅਹ, ਜਿਹੜੀ ਛੋਟੀ ਕੁੜੀ ਹੈ, ਇਹਨਾਂ ਦੀ ਉਮਰ ਸੱਠ ਸਾਲ ਹੈ, ਜਿਹੜੇ ਇਹ ਬੈਠੇ ਨੇ।
ਆ ਬੈਠੀ ਹੈ ਛੋਟੀ ਤਾਂ।
ਤੇ ਇਹ ਇਹ ਉਦੋਂ ਛੋਟੇ ਨੇ? ਠੀਕ ਹੈ। ਤੁਹਾਡੀ ਉਮਰ ਕਿੰਨੀ ਹੈ? ਹਾਂ, ਠੀਕ ਹੈ, ਚਲੋ ਖੈਰ, ਇਹ ਮਤਲਬ ਇਹਨਾਂ ਦੇ ਜਿਹੜੀ ਲਗਭਗ ਆਈਡੀਆ, ਉਧਰ ਤੁਸੀਂ ਉਧਰ ਦੇਖੋ ਕੈਮਰੇ ਵੱਲ, ਇਹਨਾਂ ਦੀ ਆਈਡੀਆ ਉਮਰ ਜਿਹੜੀ ਹੈ ਪੰਜਾਹ ਸੱਠ ਸਾਲ ਦੇ ਵਿੱਚ ਤੇ ਇਹੀ ਨੇ, ਇਹ ਇਹਨਾਂ ਤੋਂ ਵੱਡੇ ਨੇ। ਤੇ ਇਹਨਾਂ ਤੋਂ ਵੀ ਜਿਹੜੀ ਸਭ ਤੋਂ ਵੱਡੀ ਇਹਨਾਂ ਦੀ ਭੈਣ ਇਸ ਟਾਈਮ ਸਹੀ ਸਲਾਮਤ ਨੇ, ਚੜ੍ਹਦੀ ਕਲਾ 'ਚ ਨੇ, ਉਹਨਾਂ ਦੀ ਉਮਰ ਜਿਹੜੀ ਹੈ ਛਿਹੱਤਰ ਸਤੱਤਰ ਸਾਲ ਮਤਲਬ ਕਿ ਅ, ਦੱਸ ਰਹੇ ਨੇ। ਤੇ ਨੌ ਧੀਆਂ ਨੇ ਬੇਬੇ ਦੀਆਂ।
ਹਾਂ।
ਤੇ ਬੇਬੇ ਜਿਹੜੀ ਇਹ ਬੇਹਾ ਖਾਣਾ ਨਹੀਂ ਖਾਂਦੀ, ਨਾ ਫਰਿੱਜ ਦਾ ਖਾਣਾ ਖਾਂਦੇ ਨੇ, ਹਰ ਟਾਈਮ ਤਾਜ਼ਾ ਖਾਣਾ। ਤੇ ਮੀਟ ਆਂਡੇ ਹੋਣ ਖਾਣੇ ਦੇ ਵਿੱਚ ਜਾਂ ਸਬਜ਼ੀਆਂ ਹੋਣ ਹਰੀਆਂ। ਤੇ ਕਿਹੜੀ ਚੀਜ਼ ਇਹ ਖਾਂਦੇ ਕੋਨੀ, ਕੀ ਚੀਜ਼ ਜਿਹੜੀ ਨਹੀਂ ਖਾਂਦੇ?
ਇਹ ਕੋਈ ਨਹੀਂ ਜੀ ਛੱਡਦੀ।
ਨਹੀਂ, ਨਾਲੇ ਮਠਿਆਈਆਂ ਵਗੈਰਾ ਕਿ
ਨਹੀਂ, ਸਾਰਾ ਕੁਝ ਖਾ ਲੈਂਦੀ ਹੈ ਜੀ।
ਖਾਂਦੇ ਬਹੁਤ।
ਬੱਚਿਆਂ ਵਾਲੇ ਕੁਰਕੁਰੇ ਲੇਜ਼ ਵੀ ਚੱਲਦੇ ਨੇ।
ਕੁਰਕੁਰੇ ਲੇਜ਼ ਸਾਰਾ ਕੁਝ ਖਾ ਲੈਂਦੀ ਹੈ।
ਕਰੇਲਾ ਖਾ ਲੈਂਦੇ।
ਅੱਛਾ, ਇਹ ਕੁਰਕੁਰੇ ਲੇਜ, ਇਹ ਭੈਣ ਜੀ ਹੋਰੀ ਦੱਸ ਰਹੇ ਨੇ ਵੀ ਕੁਰਕੁਰੇ ਲੇਜ ਖਾਂਦੇ ਨੇ। ਮੈਨੂੰ ਲੱਗਦਾ ਤੁਸੀਂ ਆਪ ਖਾਂਦੇ ਹੋਣੇ, ਨਵੇਂ ਜ਼ਮਾਨੇ ਦੀਆਂ ਕੁੜੀਆਂ ਨੇ।
ਜਦੋਂ ਬੱਚੇ ਖਾਂਦੇ ਆ ਸਾਡੇ ਛੋਟੇ, ਤੇ ਇਹਨਾਂ ਨੇ ਜ਼ਰੂਰ ਕਹਿਣਾ ਵੀ ਪੁੱਤ ਮੈਨੂੰ ਵੀ ਦੇ ਦਿਓ।
ਹਾਂ। ਮੈਨੂੰ ਵੀ ਦੇ ਦਿਓ।
ਹਾਂਜੀ, ਉਹ ਦਿੰਦੇ ਨੇ।
ਠੀਕ, ਠੀਕ।
ਕੋਲਡ ਡਰਿੰਕ ਵਗੈਰਾ ਸਭ ਕੁਝ, ਜੂਸ ਵਗੈਰਾ ਪੀ ਲੈਂਦੇ ਨੇ।
ਅੱਛਾ, ਤੇ ਅਹ, ਤੁਹਾਨੂੰ ਜਦੋਂ ਵਾਰ-ਵਾਰ ਇਹ ਕਹਿੰਦੇ ਹੁੰਦੇ ਨੇ ਵੀ ਮੈਂ ਬੇਹਾ ਖਾਣਾ ਤਾਂ ਖਾਣਾ ਹੀ ਨਹੀਂ, ਆਮ ਵੱਡੇ ਵੱਡੇ ਲੋਕ ਨੇ ਜਿਹੜੇ ਬਣਾਉਣ ਦਾ ਮਾਰਾ, ਪਕਾਉਣ ਦੇ ਮਾਰੇ ਸ- ਰਾਤ ਵਾਲਾ ਖਾ ਲੈਂਦੇ ਨੇ, ਤੁਸੀਂ ਤੰਗ ਨਹੀਂ ਹੁੰਦੀਆਂ ਫਿਰ?
ਸਾਡੇ ਘਰ ਵਿੱਚ ਇਹ ਨਹੀਂ ਜੀ, ਸਾਡੀ ਰੂਟੀਨ ਬਣ ਗਈ ਆ, ਫੈਮਿਲੀ ਵੱਡੀ ਜ਼ਿਆਦਾ ਹੈ, ਇਸ ਲਈ ਵੀ ਅਸੀਂ ਖਾਣਾ ਰੋਜ਼ ਸਵੇਰੇ ਤਾਜ਼ਾ ਹੀ ਬਣਾਉਂਦੇ।
ਹਾਂ। ਹਾਂ।
ਘਰ ਵਿੱਚ ਅਸੀਂ ਸੋਲਾਂ ਜੀ ਆ ਜੀ, ਫਿਰ ਰੋਜ਼ ਤੁਹਾਨੂੰ ਪਤਾ ਸਬਜ਼ੀ ਤਾਜ਼ੀ ਬਣਦੀ।
ਕਹਿਣੇ ਨਹੀਂ ਦਿੰਦੇ, ਇਹਨਾਂ ਨੂੰ ਪਤਾ ਵੀ ਨਾ ਖਾਂਦੇ ਨੀ।
ਅੱਛਾ।
ਨਾ ਲਿਜਾ।
ਠੀਕ ਹੈ। ਠੀਕ ਹੈ, ਠੀਕ ਹੈ।
ਸਾਨੂੰ ਇੱਕ ਵਾਰ ਦੱਸਤਾ ਦੇ ਪਹਿਲਾਂ ਤੋਂ ਵੀ ਇਹ ਰਾਤ ਦਾ ਖਾਣਾ ਖਾਂਦੇ ਨਹੀਂ, ਅਸੀਂ ਇਸ ਕਰਕੇ ਇਹਨੂੰ ਪਹਿਲਾਂ ਤੋਂ ਹੀ ਤਾਜ਼ਾ ਬਣਾ ਕੇ ਦਿੰਦੇ ਹਾਂ।
ਠੀਕ ਹੈ।
ਅਸੀਂ ਇਹਨਾਂ ਨੂੰ ਕਦੇ ਫੋਰਸ ਜ਼ਿਆਦਾ ਉਹ ਨਹੀਂ ਕਰਿਆ ਹੈਗਾ, ਇਹਨਾਂ ਤੇ ਪ੍ਰੈਸ਼ਰ ਨਹੀਂ ਪਾਇਆ ਵੀ ਤੁਸੀਂ ਆਹੀ ਖਾਓ।
ਠੀਕ ਹੈ। ਅੱਛਾ ਬੇਬੇ, ਜਦੋਂ ਤੁਹਾਡਾ ਵਿਆਹ ਹੋਇਆ, ਤੁਹਾਨੂੰ ਵਿਆਹ ਚੇਤਾ ਤੁਹਾਡਾ ਜਦੋਂ ਹੋਇਆ?
ਹਾਂ ਹਾਂ।
ਬਰਾਤ ਕਿੰਨੀ ਕੁ ਗਈ ਸੀ ਤੁਹਾਡੀ?
ਥੋੜੀ ਹੋਤੀ ਗੱਡੀ ਆਈ ਸੀ।
ਗੱਡੀ?
ਗੱਡੀ ਚ ਆਏ ਤੇ ਗੱਡੀ ਘੁੰਮਣ ਵਾਲੀ ਗੱਡੀ ਲਿਆਈ ਤੇ ਕਿਹੜਾ ਬ- ਬੱਸਾਂ ਜਾਂਦੀਆਂ ਨੇ ਜਦ।
ਘੁੰਮਣ ਵਾਲੀ ਗੱਡੀ ਕਿਹੜੀ?
ਆ ਜਿਹੜੇ ਜਿਹੜੇ ਹਾਂ, ਘੁੰਗਰੂ ਵਾਲੀ ਗੱਡੀ ਲਿਆਂਦੀ ਸੀ, ਉਹ ਚ ਲੈ ਗਏ ਤੇ
ਘੁੰਗਰੂਆਂ ਵਾਲੀ?
ਬਲਦਾਂ ਵਾਲੀ?
ਵਿਆਹ ਕੇ ਲੈ ਗਏ।
ਬਲਦਾਂ ਵਾਲੀ ਗੱਡੀ ਦੀ?
ਆ ਬਲਦਾਂ ਵਾਲੀ ਆ।
ਠੀਕ ਹੈ।
ਤੇ ਗੱਡੀ।
ਅੱਛਾ ਬੇਬੇ, ਘੁੰਗਰੂਆਂ ਵਾਲੀ ਗੱਡੀ, ਘੁੰਗਰੂ ਚੰਗੇ ਲਾ ਕੇ ਲਿਆਇਆ ਬਾਪੂ ਸਾਡਾ।
ਹਾਂ।
ਤੇ ਸਰਬਾਲਾ ਵੀ ਹੈਗਾ ਸੀ ਨਾਲ ਉਹਦਾ, ਯਾਦ ਹੈ? ਸਰਬਾਲਾ ਜਿਹੜਾ ਨਾਲ ਹੁੰਦਾ ਸੀ, ਸਰਬਾਲਾ ਨਹੀਂ ਸੀ ਹੁੰਦਾ ਨਾਲ?
ਹਾਂ, ਸਬਾਲਾ ਥਾ
ਹਾਂ। ਅੱਛਾ ਅੱਛਾ, ਜਿਹੜੀਆਂ ਤੁਹਾਡੀਆਂ ਭੈਣਾਂ ਨੇ ਉਹਨਾਂ ਨੇ ਕੋਈ ਮਜ਼ਾਕ ਕਰਿਆ ਸੀ ਬਾਪੂ ਨੂੰ ਉਦੋਂ? ਪਤਾ ਮੰਜੇ 'ਚੋਂ ਉਹ ਵਿੱਚੋਂ ਕੋ- ਉਣਿਆ ਨਹੀਂ ਸੀ ਹੁੰਦਾ, ਖਾਲੀ ਹੁੰਦਾ, ਉੱਪਰ ਚਾਦਰ ਹੀ ਵਿਛਾ ਕੇ ਵਿੱਚ ਸਿੱਟ ਦਿੰਦੇ ਹੁੰਦੇ ਤੇ।
ਮੈਂ ਇਹਨੂੰ ਮੈਨੂੰ ਇੰਨਾ ਨਹੀਂ ਪਤਾ, ਮੇਰਾ ਦਿਮਾਗ ਕੰਮ ਨਹੀਂ ਕਰਦਾ ਹੈਗਾ।
ਅੱਛਾ।
ਇਹਨੂੰ ਪਤਾ ਲੜਕੀ ਨੂੰ, ਮੇਰੇ ਦਿਮਾਗ ਕੁੱਤੇ ਹੈਗੇ।
ਹਾਂ, ਉਹ ਉਹ ਕੁੜੀ ਨੂੰ ਤੁਹਾਡੇ ਵਿਆਹ ਦਾ ਥੋੜਾ ਪਤਾ ਹੋਊਗਾ।
ਨਹੀਂ, ਫਿਰ ਜਿਵੇਂ ਵੀ ਮੈਨੂੰ ਇੰਨਾ ਦਿਮਾਗ ਦਾ ਪਤਾ ਨਹੀਂ ਹੋਣਾ ਉਹ ਪਿਛਲੇ।
ਠੀਕ ਹੈ।
ਮੈਂ ਤੁਹਾਨੂੰ ਜਿਹੜੀ ਮੇਰੇ ਨਾਲ ਬੀਤੀ ਹੋਈ ਹੈ।
ਠੀਕ ਹੈ।
ਪਾਕਿਸਤਾਨ ਤੇ ਮੇਰੇ ਕੋਲ ਸਾਡੀਆਂ ਆਈਆਂ ਦੋ ਗੱਡੀਆਂ, ਇੱਕ ਗੱਡੀ ਸਾਡੇ ਵਾਸਤੇ ਮੁਫਤੀ ਆਈ ਕੋਟਲੇ।
ਹੂੰ।
ਕੋਟਲੇ ਆਈ, ਸਾਡੇ ਨਾਲ ਦਾ ਸਰੀ- ਕਹਿੰਦਾ ਆ ਭਾਬੀ ਗੱਡੀ ਤੁਹਾਡੀ ਮੁਫਤੀ ਆ, ਪਾਕਿਸਤਾਨ ਚ ਗਏ ਨਾ, ਕ- ਕਮਰੇ ਖਾਲੀ ਪਏ ਨੇ ਜਿਹੜੇ ਆਏ ਆਏ ਵੇ ਤੇ ਇੱਧਰੋਂ।
ਹੂੰ।
ਔਰ ਮੇਰੀ ਜਿਹੜੀ ਸਾਡੀ ਨਣਦ ਸੀ, ਉਹ ਕਹਿੰਦੀ ਉਹ ਕਹਿੰਦੀ ਮੇਰੇ ਮੁੰਡੇ ਨੇ ਉਰੇ, ਮੁੰਡੇ ਮੇਰੇ ਭਾਈ ਉਰੇ। ਅਸੀਂ ਉਹਨੂੰ ਕਿਹਾ ਵੀ ਅਸੀਂ ਨੀ ਗੱਡੀ 'ਚ ਜਾਂਦੇ, ਅਸੀਂ ਪੂਰੀ ਹਾਂ, ਅਸੀਂ ਕੋਟਲੇ ਮਿਹਨਤ ਕਰਦੇ ਹਾਂ, ਕਰਦੇ ਹਾਂ, ਸਾਡੇ ਘਰ ਦਾ ਜਾਂਦਾ ਤਾਂ ਕਮਾਂ ਦੇ ਮਿਹਨਤ ਕਰਦੇ ਹਾਂ ਤੇ ਅਸੀਂ ਨਹੀਂ ਜਾਣਾ ਹੈਗਾ।
ਠੀਕ ਹੈ। ਹਾਂ।
ਅਸੀਂ ਫਿਰ ਕੋਟ ਚਨਾਥਲ ਚਾਰ ਸਾਲ ਕੱਟੇ।
ਅੱਛਾ।
ਚਨਾਥਲ ਚਾਰ ਸਾਲ ਕੱਟ ਕੇ ਆਪਰੇ ਗੁੱਜਰ ਰੋਸ਼ਨ ਨੂਰ ਗੁੱਜਰ ਹੁੰਦਾ ਤਾਂ ਨਿੱਕੋ ਬੂਆ ਹੁੰਦੀ ਸੀ ਸਾਡੀ।
ਹੂੰ। ਹੂੰ।
ਅਸੀਂ ਬਾਰਾਂ ਸਾਲ ਮੈਂ ਨਿੱਕੋ ਬੂਆ ਦੇ ਬਾਹਰ ਕੱਟੇ ਨੇ।
ਹੂੰ।
ਆ ਪਟਵਾਰੀ ਨਾਲ ਆਪ ਆੜ ਕੇ ਬਾਹਮਣਾ ਦੇ ਵੀ ਮੈਂ ਘਰ ਲਿਆ।
ਹੂੰ।
ਮੇਰੇ ਭਾਈ ਉੱਧਰ ਰਹਿੰਦੇ ਨੇ, ਮੈਂ ਉੱਧਰ ਨਹੀਂ ਬੈਠਾ, ਭਾਈਆਂ ਲਵੇ ਨਹੀਂ ਲਾਉਣਾ।
ਅੱਛਾ।
ਬਾਹਮਣਾ ਲਵੇ ਲਾਉਣਾ।
ਹਾਂ।
ਆ ਸਾਨੂੰ ਘਰ ਪਾਇਆ। ਮੈਨੂੰ ਕਹਿੰਦਾ ਤੂੰ ਜੱਸੋਵਾਲ ਵੇਹੀ ਵੀ? ਮੈਂ ਕਿਹਾ ਹਾਂ। ਮੈਂ ਕਹਿੰਦਾ ਜੋ ਪਟਵਾਰੀਆਂ ਜੱਸ ਮੈਂ ਤੂੰ ਪਟਵਾਰੀਆਂ ਸੰਧੂਵਾਲ ਦਾ, ਤੈਨੂੰ ਮੈਂ ਨਹੀਂ ਤੈਂ ਕੱਟਣਾ ਮੇਰੇ ਭਾਈਆਂ ਲਵੇ।
ਹੂੰ। ਹੂੰ।
ਮੈਂ ਤਾਂ ਆਪਣਾ ਜਾ ਰਹੀ ਹਾਂ, ਮੈਂ ਨਹੀਂ ਕਹਿੰਦਾ ਤੂੰ ਭਾਈਆਂ ਲਵੇ। ਮੈਂ ਕਿਹਾ ਨਾ, ਮੈਂ ਨਹੀਂ ਰਹਿੰਦੀ ਭਾਈਆਂ ਲਵੇ, ਨਹੀਂ ਜਾਂਦੀ।
ਠੀਕ ਹੈ।
ਆਪਣੇ
ਅੱਛਾ, ਤੁਹਾਨੂੰ ਇਹ ਕਹਿੰਦੇ ਹਨ ਵੀ ਜਦ ਹੱਲੇ ਪਏ ਨੇ ਵੀ ਆਪਾਂ ਪਾਕਿਸਤਾਨ ਵਗ ਚੱਲੀਏ, ਤੁਸੀਂ ਫਿਰ ਗਏ ਨਹੀਂ, ਤੁਸੀਂ ਫਿਰ ਚਨਾਰਥਲ ਰਹਿ ਗਏ।
ਹਾਂ।
ਚਾਰ ਸਾਲ ਤੁਸੀਂ ਉੱਥੇ ਰਹੇ।
ਉਹ ਤਾਂ ਚਨਾ ਤੋਂ ਚਾਰ ਸਾਲ।
ਇਹ ਕਹਿੰਦੇ ਨੇ ਵੀ ਅਸੀਂ ਪਾਕਿਸਤਾਨ ਦੇ ਨਹੀਂ ਹੈਗੇ, ਅਸੀਂ ਪੰਜਾਬ ਦੇ ਹੀ ਹਾਂ, ਅਸੀਂ ਨਹੀਂ ਜਾਣਾ ਹੈਗਾ ਆਪਣਾ ਪੰਜਾਬ ਛੱਡ ਕੇ।
ਠੀਕ ਹੈ।
ਵੀ ਅਸੀਂ ਪਾਕਿਸਤਾਨ ਦੇ ਹੈ ਨਹੀਂ।
ਨਾ।
ਠੀਕ ਹੈ।
ਵੀ ਅਸੀਂ ਤਾਂ ਪੰਜਾਬ ਦੇ ਹੀ ਹੈ।
ਠੀਕ ਹੈ।
ਇਹਨਾਂ ਨੂੰ ਜ਼ਬਰਦਸਤੀ ਪਾਕਿਸਤਾਨ ਭੇਜ ਰਹੇ ਸੀ।
ਠੀਕ ਹੈ।
ਫਿਰ ਇਹ ਇੱਧਰ ਉੱਧਰ ਹੋ ਗਏ ਸੀ ਸਾਰੇ।
ਠੀਕ ਹੈ। ਅੱਛਾ ਬੇਬੇ, ਅਹ ਜਿਵੇਂ ਜਦੋਂ ਦੇ ਤੁਸੀਂ ਉਰੇ ਰਹਿੰਦੇ ਹੋ ਆਪਣੇ ਪੰਜਾਬ 'ਚ, ਤੁਹਾਨੂੰ ਕਦੀ ਕਿਸੇ ਨੇ ਤੰਗ ਕਰਿਆ, ਕਿਸੇ ਹੋਰ ਬਰਾਦਰੀ ਨੇ, ਕਦੀ ਕਿਸੇ ਹੋਰ ਨੇ?
ਹਾਂ। ਨਾ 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 ਨਾ।
ਨਹੀਂ, ਸਾਰੇ ਪਿਆਰ ਨਾਲ ਰਹਿੰਦੇ ਨੇ।
ਹਾਂ, ਅਸੀਂ ਪਿਆਰ ਕਰ, ਸਾਡਾ ਬਹੁਤ ਪਿਆਰ ਮੇਰਾ ਤਾਂ
ਸਾਰਾ ਪਿੰਡ ਬਹੁਤ ਕਰਦਾ ਜੀ ਇਹਨਾਂ ਦਾ ਬਹੁਤ ਜ਼ਿਆਦਾ ਹੁਣ ਵੀ।
ਹੂੰ, ਅੱਛਾ।
ਸਾਰੇ ਪਿੰਡ ਨੇ ਇਹ ਭੈਣ ਬਣਾਈ ਸੀ ਉੱਥੇ।
ਠੀਕ ਹੈ।
ਸਾਰੇ ਇਹਦੇ ਕੋਲ ਆ ਕੇ ਜਾਂਦੇ ਨੇ ਹੁਣ ਵੀ ਜਿਹੜੇ ਹੈਗੇ ਨੇ ਪੁਰਾਣੇ।
ਠੀਕ ਹੈ, ਠੀਕ।
ਮੈਂ ਤਾਂ ਉਹਨੂੰ ਕਹਿੰਦੀ ਹਾਂ, ਮੇਰੇ ਸੂਆ ਲਾ।
ਹੂੰ।
ਕਹਿੰਦਾ ਇੱਕ ਬੂਆ ਰਹਿ ਗਈ, ਸੂਆ ਨਹੀਂ ਲਾਉਣਾ।
ਹੂੰ।
ਇੱਕ ਬੂਆ ਕਹਿੰਦੇ ਤੇ ਸੂਆ ਨਹੀਂ ਲਾਉਣਾ। ਆਹ ਲੜਕੀ ਤੜਕੀ ਦੇਖ ਮੇਰੇ ਸਿਰ ਦਾ ਆ, ਮੇਰੇ ਪਰਿਵਾਰ ਆ, ਮੇਰਾ ਹੀ ਹੈ ਮੇਰਾ ਮੇਰਾ ਪਰਿਵਾਰ ਬਹੁਤ ਅੱਛਾ ਤੇ ਤੁਹਾਡੇ ਕਦਮ ਅੱਛੇ ਆ। ਮੈਂ ਤਾਂ ਧੰਨਵਾਦ ਕਰਦੀ ਹਾਂ, ਅੱਲਾ ਨੇ ਤੁਹਾਨੂੰ ਭੇਜਿਆ। ਮੈਂ ਤੁਹਾਡੇ ਨਾਲ ਗੱਲਾਂ ਕਰਦੀ, ਮੈਂ ਤੁਹਾਡੇ ਨਾਲ।
ਅੱਛਾ ਬੇਬੇ, ਕਦੀ ਅੱਲਾ ਤੇ ਕਿਸੇ ਗੱਲ ਦਾ ਸ਼ਿਕਵਾ ਹੋਇਆ? ਕਦੇ ਉਹਦੇ ਨਾਲ ਨਾਰਾਜ਼ਗੀ ਹੋਈ ਹੈ ਵੀ ਮੈਨੂੰ ਆਹ ਚੀਜ਼ ਨਹੀਂ ਕੀਤੀ, ਮੇਰੇ ਵਾਸਤੇ ਐ ਨਹੀਂ?
ਨਾ। ਨਹੀਂ।
ਹੂੰ।
ਆਪਾਂ ਨਹੀਂ ਕਰਨਾ ਜੇ ਮੇਰੀ ਹੁਣ ਦੇਖੋ ਚਾਹ ਹੁੰਦੀ ਹੈ।
ਹਾਂ।
ਤੁਸੀਂ ਚਾਹ ਪੀਣੀ ਹੈ, ਇਹਨਾਂ ਨੇ ਪੀਣੀ ਹੈ।
ਹੂੰ।
ਟੱਬਰ ਟੱਬਰ ਜੈਸੀ ਪੀਵੇ।
ਹੂੰ।
ਬਿਸਕੁਟ ਨਾਲ ਨੇ।
ਹੂੰ।
ਡਬਲ ਰੋਟੀ ਗਏ ਨੇ ਚਾਹ ਦੇ ਵਿੱਚ।
ਹੂੰ।
ਚਾਹ ਰੁੱਖੀ ਨਹੀਂ ਦੇਣੀ ਚਾਹੀਦੀ।
ਹੂੰ।
ਨਾ, ਮੇਰਾ ਟੱਬਰ ਕਿਸੇ ਨੂੰ ਪੀਵੇ ਨੇ, ਚਾਹ ਰੁੱਖੀ ਨਹੀਂ ਦੇਣੀ ਚਾਹੀਦੀ। ਚਾਹ ਨਾਲ ਹੁੰਦਾ।
ਬੇਬੇ, ਅ- ਅ, ਜਿਹੜਾ ਤੂੰ ਤੇ ਕੋਕਾ ਵੀ ਪਾਇਆ ਹੋਇਆ ਸੋਨੇ ਦਾ ਹੈ?
ਹਾਂ, ਆ ਦੇਖ।
ਵਾਲੀਆਂ ਵੀ ਨੇ?
ਆ ਦੇਖੋ।
ਲੈ ਵਾਹ ਵੀ, ਮੇਰੀ ਬੇਬੇ ਤੇ ਸੋਹਣੀ ਓ ਬੜੀ ਲੱਗਦੀ ਪਈ ਜੇ ਹੈ। ਲੈ ਹੋਰ ਬੇਬੇ, ਲੁਕੋ ਲੁਕੋ ਕੇ ਰੱਖਿਆ ਕਰ ਚੰਗਾ।
ਬਿਊਟੀ ਪਾਰਲਰ ਨਹੀਂ ਗਈ ਹਜੇ।
ਲੁਕੋ ਕੇ ਰੱਖਿਆ ਕਰ ਚੰਗਾ, ਹੁਣ ਜ਼ਮਾਨਾ ਪਹਿਲਾਂ ਵਾਲਾ ਨਹੀਂ ਹੈਗਾ।
ਜਦੋਂ ਆ ਆ ਚੋਲਾ
ਹਾਂ, ਅੱਛਾ, ਚੂਲੇ ਦੀ ਹੈ ਨਾ ਤੁਹਾਨੂੰ ਮਾੜੀ ਜਿਹੀ ਪ੍ਰੋਬਲਮ ਆ ਗਈ ਸੀ, ਉਂਝ ਤੁਸੀਂ ਤੁਰ ਫਿਰ ਵਧੀਆ ਲੈਂਦੇ ਹੋ।
ਹਾਂ, ਮੈਂ ਆ ਨਗਰ ਦਾ ਉਹਨੇ ਚਾਰ ਪੰਜ ਚਾ- ਪੰਜ ਰਜਾਈਆਂ ਲਿਆਉਣੀਆਂ।
ਹਾਂ।
ਉਹਨਾਂ ਨੂੰ ਇੱਕ ਘਰ ਲਾਉਣੀ।
ਹੂੰ।
ਉਹਨਾਂ ਨੇ ਚੱਕਣੀਆਂ ਆਪਣੀਆਂ ਆਪਣੀਆਂ।
ਹੂੰ।
ਮੈਂ ਨਹੀਂ ਕਿਸੇ ਦੇ। ਪੰਜ ਉੱਥੇ ਆ ਗਈਆਂ।
ਹੂੰ।
ਪੰਜ ਉੱਥੇ ਆ ਗਈਆਂ ਉਹਨਾਂ ਦੇ।
ਬੇਬੇ, ਉਹ ਕੌਣ ਹੈ ਜਿਹੜਾ ਉਹ ਖੜੇ ਨੇ ਬਾਹਰ?
ਉਹ ਸਾਡੇ ਪ੍ਰਾਹੁਣਾ।
ਪ੍ਰਾਹੁਣਾ ਹੈ?
ਹਾਂ, ਪ੍ਰਾਹੁਣਾ।
ਹਾਂ ਬੇਬੇ, ਨਿਗਾਹ ਤਾਂ ਤੇਰੀ ਫਿਰ ਪੂਰੀ ਘੈਂਟ ਹੈ, ਸਹੀ ਹੈ ਨਿਗਾਹ?
ਹਾਂ, ਮੇਰਾ ਭਾਈ ਇਹ ਹੁਣ ਉਰੇ ਆਏ ਨੇ।
ਹਾਂ।
ਇਹ ਆਪਣਾ ਇਹਨਾਂ ਨੂੰ ਜਮਾ ਮਿਲੀ ਹੈ, ਨੌਕਰੀ ਮਿਲੀ ਹੈ ਸਾਡੀ ਕੁੜੀ ਵੀ, ਹਾਂ ਕੁੜੀ ਨੇ।
ਅੱਛਾ, ਨੌਕਰੀ ਵੀ ਮਿਲੀ ਹੈ?
ਹਾਂ, ਪੁਲਿਸ ਦੀ ਨੌਕਰੀ ਕਰਕੇ ਆਏ ਨੇ।
ਅੱਛਾ, ਪੁਲਿਸ ਦੀ ਕਰਦੇ ਨੇ?
ਪੁਲਿਸ ਦੀ ਕਰ ਰਹੇ ਨੇ।
ਅੱਛਾ।
ਪੁਲਿਸ ਰੰਗ ਲੱਗੇ ਵਾ ਮੇਰੇ।
ਲੋਕਾਂ ਨੂੰ ਜਵਾਈ ਤੇਰਾ ਜਿਹੜਾ ਪੁਲਿਸ ਦੇ ਵਿੱਚ ਲੋਕਾਂ ਨੂੰ ਕੁੱਟਦਾ ਕੁੱਟਦਾ ਸੀ ਕਿ ਠੀਕ ਸੀ ਬੰਦਾ?
ਨਾ ਨਾ, ਠੀਕ ਹੈ।
ਠੀਕ ਹੈ।
ਹਾਂ, ਠੀਕ।
ਹਾਂ। ਬੇਬੇ ਤਾਂ ਬਾਹਲੀ ਵਾਰੀ ਵਾਰੀ ਜਾਂਦੀ ਹੈ ਨਾ ਜਵਾਈਆਂ ਦੇ, ਸੇਵਾ ਕਰਦੇ ਨੇ।
ਹਾਂ। ਸੇਵਾ ਕਰਦੇ ਨੇ, ਪੁੱਤ ਸੇਵਾ ਕਰਦੇ, ਥਾਣੇਦਾਰ ਨੇ।
ਠੀਕ ਹੈ।
ਹੁਣ ਇੱਕ ਪੋਤੇ ਨੂੰ ਥਾਣੇਦਾਰੀ ਹੋ ਜੂ।
ਅੱਛਾ, ਇੱਕ ਪੋਤੇ ਨੂੰ ਥਾਣੇਦਾਰੀ ਮਿਲੀ ਹੈ?
ਬਾਰਾਂ ਬਾਰਾਂ ਪੜ੍ਹਦਾ, ਜੇ ਤੁਸੀਂ ਕਹੋ ਉਹਨੂੰ ਕਰਿਓ ਥਾਣੇਦਾਰ।
ਅੱਛਾ।
ਪੋਤੇ ਨੂੰ, ਬੜਾ ਪੁੱਤ ਉੱਥੇ ਗਏ ਨੇ। ਆਪਾਂ ਮੱਝਾਂ ਮਾਰਦੇ ਹਾਂ, ਆਪਾਂ
ਠੀਕ ਹੈ। ਅੱਛਾ।
ਇਹਨਾਂ ਦਾ ਮਰ ਗਿਆ ਤਾਂ ਉਹਦੀ ਨੌਕਰੀ ਮਿਲੀ ਆ ਮੁੰਡੇ ਨੂੰ।
ਮੱਝਾਂ ਮਾਰਦੇ ਹਾਂ। ਇਹ ਭਾਈ ਪੁੱਤ ਨੇ ਮੇਰੇ, ਇਹ ਪੁੱਤ ਨੇ ਮੇਰੇ।
ਠੀਕ ਹੈ। ਠੀਕ ਹੈ।
ਹਾਂ, ਇਹਦਾ
ਬੇਬੇ ਜੀ ਉਹਨਾਂ ਦੇ ਦੱਸ ਦਈਏ ਕਿ ਇਹਨਾਂ ਦੀ ਉਮਰ ਇੱਕ ਸੌ ਪੰਦਰਾਂ ਤੋਂ ਵੀਹ ਸਾਲ ਦੇ ਵਿੱਚ ਹੈ।
ਹਾਂ।
ਤੇ ਇਹ ਬਾਈ ਹੁਣੀ ਜਿਹੜੇ ਆਪਣੇ ਕੋਲ ਖੜੇ ਨੇ, ਪੰਜਾਬ ਪੁਲਿਸ 'ਚ ਸੇਵਾਵਾਂ ਨਿਭਾ ਚੁੱਕੇ ਨੇ।
ਹਾਂ।
ਬੇਬੇ ਦੇ ਅੱਗੇ ਜਿਹੜੇ ਪੋਤਰੇ ਦੋਹਤਰੇ ਕਹਿ ਲਈਏ, ਉਹ ਵੀ ਅੱਗੇ ਪੁਲਿਸ ਦੇ ਵਿੱਚ ਨੇ।
ਹਾਂ ਪਰ ਹਾਂ
ਬੜਾ ਵੱਡਾ ਪਰਿਵਾਰ ਹੈ, ਭਾਗਾਂ ਵਾਲੀ ਬੇਬੇ ਹੈ।
ਬਾਈ ਹਾਂ, ਬੱਚੇ ਪੜ੍ਹ ਹਾਂ ਵਧੀਆ।
ਬੇਬੇ ਦੀਆਂ ਨੌ ਧੀਆਂ ਨੇ, ਦੋ ਤਿੰਨ ਇਹਨਾਂ ਦੇ ਬੱਚੇ ਮਰ ਗਏ ਸਨ ਤੇ ਹੱਲਿਆਂ ਵੇਲੇ ਜਿਹੜੀ ਸਭ ਤੋਂ ਵੱਡੀ ਧੀ ਹੈ ਇਹਨਾਂ ਦੀ, ਉਹ ਪਝੱਤਰ ਸਤੱਤਰ ਸਾਲ ਦੇ ਵਿੱਚ ਹੈ।
ਹਾਂ ਹਾਂ
ਤੇ ਬੇਬੇ ਨੇ ਥੋੜ੍ਹਾ ਦੁੱਖ ਵੀ ਹੰਢਾਇਆ। ਬੇਬੇ ਦਾ ਇਹ ਜਿਹੜਾ ਜੇਠ ਸਾਹਿਬ ਸਨ, ਉਹ ਪੰਜ ਭਰਾ ਸਨ ਤੇ ਉਹਨਾਂ ਦੇ ਅੱਗੇ ਪੰਜ ਬੱਚੇ ਸਨ।
ਹਾਂ ਹਾਂ
ਦਸ ਜੀ ਜਿਹੜੇ ਨੇ ਪਰਿਵਾਰ ਦੇ, ਉਹ ਹੱਲਿਆਂ 'ਚ ਕਤਲ ਕਰ ਦਿੱਤੇ ਗਏ ਸਨ। ਤੇ ਬੇਬੇ ਉਹਨਾਂ ਨੂੰ ਕਿਹਾ ਗਿਆ ਸੀ ਕਿ ਤੁਸੀਂ ਇੱਥੋਂ ਛੱਡ ਕੇ ਪਾਕਿਸਤਾਨ ਚਲੇ ਜਾਓ, ਕਿਉਂਕਿ ਇਹ ਮੁਸਲਮਾਨ ਬਰਾਦਰੀ ਚੋਂ ਨੇ। ਪਰ ਬੇਬੇ ਕਹਿੰਦੀ ਅਸੀਂ ਜਾਂ ਇਹਨਾਂ ਦੇ ਜਿਹੜੇ ਪਤੀ ਸਨ ਇਬਰਾਹਿਮ ਜੀ, ਤੇ ਉਹਨਾਂ ਨੇ ਕਿਹਾ ਵੀ ਅਸੀਂ ਆਪਣਾ ਪੰਜਾਬ ਛੱਡ ਕੇ ਨਹੀਂ ਜਾਣਾ, ਸਾਡਾ ਦੇਸ਼ ਇਹੀ ਹੈ। ਤੇ ਬੇਬੇ ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਬੇਬੇ ਹੁਣੀ ਲੁਕੇ ਨੇ ਜਿਹੜੇ ਸਿੱਖਾਂ, ਜੱਟ ਸਿੱਖਾਂ ਦੇ ਪਰਿਵਾਰਾਂ 'ਚ, ਉੱਥੇ ਉਹਨਾਂ ਨੇ ਇੱਕ ਇਹ ਨਿਸ਼ਾਨ ਜਿਹਾ ਬਣਾਤਾ ਵੀ ਤਾਂ ਕਿ ਕੋਈ ਸ਼ੱਕ ਨਾ ਕਰੇ ਵੀ ਮੁਸਲਮਾਨ ਜਿਹੜੇ ਨੇ ਇਹਨਾਂ ਦੇ ਘਰੇ ਲੁਕੇ ਹੋਏ ਨੇ।
ਹੂੰ ਹਾਂ ਹੂੰ ਹੂੰ।
ਜਦੋਂ ਮਾਹੌਲ ਠੀਕ ਹੋਇਆ, ਉਸ ਤੋਂ ਬਾਅਦ 'ਚ ਬੇਬੇ ਹੋਰੀ ਨੇੜੇ ਚਨਾਰਥਲ ਪਿੰਡ ਹੈ, ਉੱਥੇ ਰਹੇ ਨੇ। ਤੇ ਆਪਾਂ ਹੋਰ ਵੀ ਬੇਬੇ ਹੋਰਾਂ ਨਾਲ ਜਿਹੜੀਆਂ ਗੱਲਾਂ ਬਾਤਾਂ ਕਰਾਂਗੇ। ਬੇਬੇ ਹੋਰੀ ਖਾਣੇ ਦੇ ਵਿੱਚ ਦੱਸਦੀ, ਕਿਉਂਕਿ ਬੇਬੇ ਹੋਰੀ ਥੋੜ੍ਹਾ ਜਿਹਾ ਹੌਲੀ ਬੋਲ ਰਹੇ ਨੇ। ਬੇਬੇ ਹੋਰੀ ਖਾਣੇ ਦੇ ਵਿੱਚ ਚਾਹੇ ਉਹ ਹਰੀਆਂ ਫਲ ਹੋਣ, ਸਬਜ਼ੀਆਂ ਹੋਣ, ਆਂਡੇ ਹੋਵੇ, ਮੀਟ ਹੋਵੇ, ਪਰ ਬੇਬੇ ਸਿਰਫ ਤਾਜ਼ਾ ਬਣਿਆ ਖਾਂਦੀ ਹੈ, ਕਦੇ ਵੀ ਬੇਹਾ ਰਾਤ ਦਾ ਪਿਆ ਖਾਣਾ ਨਹੀਂ ਖਾਂਦੇ।
ਕੋਈ ਕੁਛ ਹਾਂ ਹਾਂਜੀ ਹਾਂ। ਨਾ, ਰਾਤ ਦਾ ਨਹੀਂ ਖਾਣਾ।
ਜੇਕਰ ਚਾਹ ਪੀਣੀ ਹੈ ਤਾਂ ਉਸ ਦੇ ਨਾਲ ਬਿਸਕੁਟ ਜਾਂ ਡਬਲ ਰੋਟੀ ਹੋਣੀ ਚਾਹੀਦੀ ਹੈ, ਨਹੀਂ ਤੇ ਬੇਬੇ ਸੋਟੀ ਚੁੱਕ ਲੈਣੀ ਹੈ ਫਿਰ ਜੇ ਨਾ ਲਿਆਉਣ ਫਿਰ ਬਿਸਕੁਟ ਆ ਹੈ ਜਵਾਈ ਤੇ ਫਿਰ ਸੋਟੀ ਨਹੀਂ ਫੜ ਲੈਂਦੀ ਵੀ ਭਾਈ ਖਾਣ ਨੂੰ।
ਹਾਂ ਹੈਂ ਨਹੀਂ ਨਾ, ਪਹਿਲਾਂ ਰੱਖਦਾ। ਨਾ, ਨਹੀਂ ਨਹੀਂ, ਉਹਨੂੰ ਪਤਾ ਵੀ ਅੱਜ ਹੈ ਨਹੀਂ, ਲਿਆ ਕੇ ਰੱਖ, ਡੱਬਾ ਲਾਇਆ ਵਾ, ਡੱਬੇ 'ਚ ਰੱਖਦਾ।
ਹਾਂ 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 ਹਾਂ, ਅੱਛਾ, ਡੱਬਾ ਪਹਿਲਾਂ ਹੀ ਭਰ ਕੇ ਰੱਖਦੇ ਨੇ, ਡਰਦੇ ਨੇ ਤੇਰੇ ਤੋਂ।
ਨਾ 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 ਡੱਬ ਹਾਂ, ਪਹਿਲਾਂ ਭਰ ਕੇ ਰੱਖਦਾ। ਹਾਂ, ਜਿਹੜਾ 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 ਮੇਰਾ ਸੇਵਾ
ਸ਼ਾਮ ਨੂੰ ਆਉਂਦੇ ਨੇ ਦੋਤੇ ਇਹਦੇ ਬਾਹਰੋਂ,
ਹਾਂ
ਜਿਹੜਾ
ਤੇ ਉਹ ਜਿਹੜੀ ਵੀ ਚੀਜ਼ ਲਿਆਂਦੇ ਨੇ ਇਹਨਾਂ ਨੂੰ ਦਿੰਦੇ ਨੇ। ਆਈਸਕ੍ਰੀਮ ਲਿਆਣਗੇ ਉਹ ਵੀ ਦੇਣਗੇ, ਚਾਕਲੇਟ ਲਿਆਣਗੇ ਉਹ ਵੀ ਦੇਣਗੇ।
ਹਾਂ
ਜੇ ਨਾ ਦੇਣਗੇ ਤਾਂ ਇਹ ਲੜਾਈ ਸ਼ੁਰੂ ਕਰ ਦੂਗੀ ਉਹਨਾਂ ਨਾਲ।
ਹਾਂ, ਅੱਛਾ, ਬੇਬੇ ਜੇ ਚੀਜ਼ ਨਾ ਲਿਆਉਣ ਲੜ ਪੈਣੀ ਹੈ।
ਹਾਂਜੀ,
ਨਾ, ਜਿਹੜਾ ਜਿਹੜਾ ਇਹਦਾ ਘਰ
ਹਾਂ, ਉਹ ਤਾਂ ਕੁੜੀ ਤੇ ਕਹਿਣ ਡਈ ਹੈ।
ਲੜ ਪੈਂਦੀ
ਵਾਲਾ
ਹੈਂ
ਹੈ ਸਾਡੇ ਨਾਲ।
ਜਿਹੜਾ ਇਹਦਾ ਘਰ ਵਾਲਾ ਉਹਨੂੰ ਤੜਕੇ ਚਾਹ, ਦੋ ਬਿਸਕੁਟ, ਚਾਹ ਇਹਦੇ ਘਰ ਵਾਲੇ ਨੂੰ ਮੈਨੂੰ ਦੇਣਾ।
ਹਾਂ ਹੂੰ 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 ਅੱਛਾ,
ਰੱਖ ਡੱਬਾ ਲਾਇਆ ਵਾ, ਡੱਬੇ 'ਚ ਉਹਨੇ ਚ ਮੈਂ ਤਾਂ ਤੁਹਾਨੂੰ ਇਹ ਕਦਮ ਚੰਗੇ ਨੇ, ਤੁਸੀਂ ਆਏ ਹੋ ਮੇਰੇ ਘਰ ਪਰ ਮੈਂ ਤੁਹਾਨੂੰ ਧੰਨਵਾਦ ਕਰਦੇ ਹਾਂ।
ਹੂੰ ਹੂੰ ਹੂੰ। ਕੋਈ ਕੋਈ ਨਹੀਂ ਮਾਤਾ ਜੀ। ਵੇਖੋ, ਇੱਕ ਹੋਰ ਚੀਜ਼ ਬਹੁਤ ਵੱਡੀ ਇਸ ਘਰ ਦੇ ਵਿੱਚ ਆਣ ਕੇ ਸਾਨੂੰ ਇੱਕ ਜਿਹੜੀ ਸਭ ਤੋਂ ਸੋਹਣੀ ਗੱਲ ਲੱਗ ਰਹੀ ਹੈ ਕਿ ਇਹਨਾਂ ਦੇ ਜਿਹੜੇ ਵੱਡੇ ਮੈਂਬਰ ਨੇ ਪਰਿਵਾਰ ਦੇ, ਉਹ ਸੋਲਾਂ ਨੇ, ਅੱਗੇ ਉਹਨਾਂ ਦੇ ਬੱਚੇ ਨੇ, ਕਾਫੀ ਵੱਡਾ ਪਰਿਵਾਰ ਹੈ।
ਮੇਰੇ ਬੱਚੇ ਨਾ ਹਾਂ, ਮੇਰੇ ਬੱਚੇ ਹਾਂ ਹਾਂ, ਬਹੁਤ
ਸਾਰੇ ਇੱਕ ਚੁੱਲ੍ਹੇ ਤੇ ਪ੍ਰਸ਼ਾਦਾ ਤਿਆਰ ਕਰਦੇ ਨੇ, ਹੁਣ ਵੀ ਸਾਰੇ ਇਕੱਠੇ ਖਾਣਾ ਖਾਂਦੇ ਨੇ।
ਹਾਂ, ਬਹੁਤ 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 ਅੱਛਾ।
ਤੇ ਅੱਜ ਜਿਸ ਤਰ੍ਹਾਂ ਦੇ ਵਕਤ ਬਦਲਿਆ, ਬਹੁਤ ਜ਼ਿਆਦਾ ਦੁਨੀਆ ਉਹ ਹੈ ਵਡੇਰੇ ਜਿਨ੍ਹਾਂ ਨੂੰ ਘਰੋਂ ਔਲਾਦ ਬਾਹਰ ਕੱਢ ਦਿੰਦੀ ਹੈ ਜਾਂ ਸੰਭਾਲਦੀ ਨਹੀਂ।
ਨਹੀਂ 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 ਨਾ ਨਾ ਨਹੀਂ ਨਹੀਂ
ਇੱਥੋਂ ਤੱਕ ਕਿ ਜਿਵੇਂ ਕਹਿੰਦੇ ਨੇ ਵੀ ਧੀਆਂ ਜਿਹੜੀਆਂ ਨੇ, ਬਦਲੇ ਵਕਤ ਦੇ ਵਿੱਚ ਧੀਆਂ ਵੀ ਇਹੋ ਜਿਹਾ ਕੁਛ ਵਰਤਾਰਾ ਹੋਣ ਲੱਗਿਆ ਕਿ ਪਿਛਲੇ ਦਿਨੀ ਅਸੀਂ ਇੱਕ ਵੀਡੀਓ ਦੇਖੀ ਜਿਹਦੇ ਵਿੱਚ ਇੱਕ ਜਲੰਧਰ ਦੀ ਮਾਤਾ ਰਹਿਣ ਵਾਲੀ ਸੀ, ਉਹਦੀ ਧੀ ਜਿਹੜੀ ਹੈ ਆਪਣੀ ਮਾਂ ਨੂੰ ਤਾਂ ਨਹੀਂ ਸੀ ਸੰਭਾਲਦੀ, ਉਹਦਾ ਹੋਰ ਕੋਈ ਪਰਿਵਾਰ 'ਚ ਮੈਂਬਰ ਨਹੀਂ ਸੀ ਉਸ ਮਾਤਾ ਦਾ, ਇਕੱਲੀ ਧੀ ਸੀ।
ਨਾ ਨਾ।
ਤੇ ਮਾਤਾ ਕੋਲੇ ਜਿਹੜਾ ਪੱਚੀ ਤੀਹ ਲੱਖ ਰੁਪਏ ਉਹਦੇ ਬੈਂਕ ਖਾਤੇ 'ਚ ਸੀ, ਕੁੜੀ ਕਹਿੰਦੀ ਉਹ ਮੈਨੂੰ ਦੇ ਦੇ, ਪਰ ਮਾਂ ਜਿਹੜੀ ਹੈ ਜਲੰਧਰ ਦੇ ਵਿੱਚ ਉੱਥੋਂ ਦੇ ਨੇੜੇ ਤੇੜੇ ਜਿਹੜੇ ਘਰਾਂ ਵਾਲੇ ਨੇ ਉਹਨਾਂ ਨੇ ਕੁੱਲੀ ਪਾ ਕੇ ਦਿੱਤੀ ਹੋਈ ਸੀ ਉਸ ਮਾਂ ਨੂੰ। ਉਹ ਵਿਚਾਰੀ ਛੰਨ ਦੇ ਵਿੱਚ ਰਹਿੰਦੀ ਸੀ। ਮਤਲਬ ਕਹਿੰਦੇ ਨੇ ਪੁੱਤ ਕਪੁੱਤ ਹੋ ਜਾਂਦੇ ਨੇ, ਧੀਆਂ ਕਦੇ ਮਾਵਾਂ ਬਾਪ ਤੋਂ ਮੂੰਹ ਨਹੀਂ ਮੋੜਦੀਆਂ, ਪਰ ਉਹ ਧੀ ਵੀ ਜਿਹੜੀ ਆਪਣੀ ਮਾਂ ਨੂੰ ਪਿੱਠ ਵਿਖਾ ਗਈ। ਇੱਕ ਇਹ ਮਾਂ ਹੈ ਭਾਗਾਂ ਵਾਲੀ ਜਿਹਦੀਆਂ ਸਿਰਫ ਨੌ ਧੀਆਂ ਨੇ, ਪੁੱਤਰ ਨਹੀਂ ਹੈਗਾ। ਮਾਂ ਜਿਹੜੀ ਹੈ ਆਪਣੇ ਨੌ ਦੇ ਨੌ ਜਵਾਈਆਂ ਨੂੰ ਪੁੱਤਾਂ ਨਾਲੋਂ ਵੱਧ ਪਿਆਰ ਕਰਦੀ ਹੈ।
ਪੁੱਤ ਬਣਾ।
ਸਭ ਤੋਂ ਸੋਹਣੀ ਗੱਲ ਹੈ ਕਿ ਨੌ ਦੇ ਨੌ ਬਿਸਕੁਟ, ਡਬਲ ਰੋਟੀ ਤੇ ਖਾਣ ਦਾ ਜੋ ਵੀ ਇਹ ਚਾਹੁੰਦੀ ਹੈ ਹਰ ਚੀਜ਼ ਇਹਦੇ ਕੋਲੇ ਤਿਆਰ ਹੁੰਦੀ ਹੈ। ਤੇ ਜਦੋਂ ਅਸੀਂ ਇੱਥੇ ਇੰਟਰਵਿਊ ਕਰਨ ਲਈ ਆਏ ਆ, ਬੇਬੇ ਹੁਣੀ ਇੰਨੇ ਖੁਸ਼ ਨੇ, ਮਤਲਬ ਜਿਹੜਾ ਅਸੀਂ ਸਵਾਲ ਪੁੱਛ ਰਹੇ ਸੀ ਉਧਰ ਪਰਾਂ, ਉਹਦਾ ਜਵਾਬ ਦੇਣ ਦੀ ਬਜਾਏ ਮਤਲਬ ਮਾਂ ਇਹਨਾਂ ਦੀ ਆਪਣੇ ਨੌ ਧੀਆਂ ਤੇ ਨੌ ਜਵਾਈ ਉਹਨਾਂ ਦੇ ਗੁਣ ਹੀ ਗਾਈ ਜਾ ਰਹੀ ਹੈ ਕਿ ਮੇਰੇ ਜਵਾਈਆਂ ਵਰਗਾ ਦੁਨੀਆ ਤੇ ਕੋਈ ਹੋਣਾ ਨਹੀਂ, ਇੰਨਾ ਪਿਆਰ ਕਰਦੀ ਹੈ ਮਾਂ। ਤੇ ਉਹ ਵੀ ਮਾਂ ਨੂੰ ਪਿਆਰ ਕਰਦੇ ਨੇ, ਜਿਉਂਦਾ ਜਾਗਦਾ ਸਬੂਤ ਹੈ। ਤੇ ਭਾਗਾਂ ਵਾਲੀ ਮਾਂ ਜਿਹਨੂੰ ਉਮਰ ਰੱਬ ਨੇ ਇੱਕ ਸੌ ਪੰਦਰਾਂ ਵੀਹ ਸਾਲ ਦਿੱਤੀ ਹੈ। ਤੇ ਅੱਜ ਪੰਜਾਬ ਦੀ ਜਿਹੜੀ ਜਵਾਨੀ ਹੈ, ਉਹ ਜਵਾਨੀ ਚੜ੍ਹਦੇ ਹੀ ਅਠਾਰਾਂ ਵੀਹ ਸਾਲ ਦੇ ਧੀਆਂ ਹੋਣ ਜਾਂ ਪੁੱਤਰ, ਖਾਲਾਂ ਦੇ ਵਿੱਚ ਸੂਏ ਕੱਸੀਆਂ ਤੇ ਟੀਕੇ ਸਰਿੰਜਾਂ ਲੱਗੀਆਂ ਹੋਈਆਂ ਨੇ, ਬਾਹਾਂ ਦੇ ਵਿੱਚ ਲੱਗੀਆਂ ਰਹਿੰਦੇ ਨੇ ਤੇ ਮਰੇ ਪਏ ਹੁੰਦੇ ਨੇ। ਤੇ ਜਾਂ ਫਿਰ ਬਿਮਾਰੀਆਂ ਨਾਲ, ਇੰਨੀਆਂ ਖਾਣਾ ਸਾਡਾ ਗੰਦਾ ਹੈ, ਬਿਮਾਰੀਆਂ ਨਾਲ ਅ, ਲਗਭਗ ਤੀਹ ਚਾਲੀ ਸਾਲ ਦੀ ਉਮਰ, ਪੰਜਾਹ ਸਾਲ ਦੀ ਉਮਰ ਦੇ ਵਿੱਚ ਮਤਲਬ ਰੱਬ ਨੂੰ ਪਿਆਰੇ ਹੋ ਰਹੇ ਨੇ। ਤੇ ਜਿਹੜੀ ਮਾਤਾ ਹੈ ਭਾਗਾਂ ਵਾਲੀ ਆ, ਇੰਨੀ ਵੱਡੀ ਉਮਰ ਹੋ ਕੇ ਤੁਰਦੇ ਫਿਰਦੇ ਨੇ। ਮਾਂ ਦੀ ਨਿਗਾਹ ਇੰਨੀ ਤੇਜ਼ ਹੈ, ਜਦੋਂ ਅਸੀਂ ਆਏ ਆ ਤੁਸੀਂ ਚੱਲਦੀ ਇੰਟਰਵਿਊ 'ਚ ਹੀ ਸਾਰਾ ਕੁਝ ਦਿਖਾ ਰਹੇ ਆ ਕਿ ਮਾਤਾ ਨੇ ਇੰਨੀ ਦੂਰੋਂ ਆਪਣਾ ਜਵਾਈ ਸਾਨੂੰ ਤੁਰੰਤ ਦੱਸਿਆ ਕਿ ਮੇਰਾ ਦਮਾਦ ਹੈ। ਤੇ ਬੇਬੇ ਜਿਹੜੀ ਹੈ ਇਹਨਾਂ ਨੇ ਸਾਰੀ ਜ਼ਿੰਦਗੀ ਰੂੰ ਪਿੰਜਿਆ, ਰਜਾਈਆਂ ਭਰਦੇ ਸਨ, ਇੱਕ ਦਿਨ 'ਚ ਪੰਜ ਛੇ ਰਜਾਈਆਂ ਭਰਦੀ ਸੀ ਬੇਬੇ, ਨੌਕਰ ਰੱਖੇ ਹੋਏ ਸਨ ਬੇਬੇ ਨੇ।
ਹਾਂ, ਪੰਜ
ਬੇਬੇ ਦਾ ਪ੍ਰਾਹੁਣਾ ਜਿਹੜਾ ਬੱਕਰੀਆਂ ਭੇਡਾਂ ਵੀ ਰੱਖਦਾ ਸੀ। ਬੇਬੇ ਦਾ ਅੱਬੂ ਉਹ ਚੌਕੀਦਾਰ ਸੀ ਪਿੰਡ ਦਾ, ਤੇ ਉਸ ਬੰਦੇ ਦੀ ਪੂਰੀ ਚੜਤ ਸੀ, ਭਾਦਸੋਂ ਥਾਣਾ ਹੋਵੇ ਚਾਹੇ ਅਮਲੋਹ, ਉਹਨਾਂ ਦੀ ਪੂਰੀ ਚੜਤ ਸੀ ਏਰੀਏ ਦੇ ਵਿੱਚ ਚੌਕੀਦਾਰ ਦਾ, ਕਿਉਂਕਿ ਉਦੋਂ ਛੋਟੇ ਮੋਟੇ ਬੰਦੇ ਨੂੰ ਚੌਕੀਦਾਰਾ ਵੀ ਨਹੀਂ ਸੀ ਮਿਲਦਾ।